ਨਾ ਜੀ।
ਮੈਂ ਕਹਿੰਦਾ ਵੀ ਸੰਨ 47 ਤੋਂ ਬਾਅਦ ਕੋਈ ਆਜ਼ਾਦੀ ਮਿਲੀ ਨਹੀਂ ਸਾਨੂੰ।
ਅੱਛਾ ਜੀ।
ਇਸ ਵੇਲੇ 40-45 ਮੁੰਡੇ ਹੋਣੇ ਕੁਆਰੇ।
ਅੱਛਾ ਜੀ।
ਜਿਹੜੇ ਪੜ੍ਹੇ ਲਿਖੇ ਨੇ।
ਅੱਛਾ ਜੀ।
ਉਹ ਵਿਆਹ ਤਾਂ ਹੁੰਦੇ ਨਹੀਂ ਤੇ ਕੁੜੀ ਨਹੀਂ ਜਾਂਦੇ।
ਹਾਂ।
ਅੱਛਾ ਜੀ।
ਇਹ ਪੋਤੀ ਹੈ ਮੇਰੀ, ਇਸ ਵੇਲੇ ਨੌਜਵਾਨ।
ਅੱਛਾ ਜੀ।
12 ਜਮਾਤੀ ਪੜ੍ਹੀ ਹੋਈ।
ਜੀ।
ਉਹਦੀ ਇਹ ਕਿਆ ਸੱਦੇ ਨੇ ਇੱਥੇ ਭੁੰਗੇ ਲੱਗ ਗਿਆ ਤੇ ਉੱਧਰ ਰਾਹ ਖੜਾ ਕੋਈ ਨਹੀਂ, ਅਸੀਂ ਨਹੀਂ ਜਾਣਾ।
ਅਸੀਂ ਰਿਸ਼ਤਾ ਨਹੀਂ ਕਰਨਾ।
ਰਿਸ਼ਤਾ ਨਹੀਂ ਉੱਧਰ ਕਰਨਾ।
ਅੱਛਾ ਜੀ।
ਹਾਂਜੀ।
ਠੀਕ।
ਸਾਡੇ ਬਾਘ ਚੀਤਾ ਜਿਹੜਾ, ਇੱਥੇ ਕਾਫੀ ਹੈ, ਦੋ ਤਿੰਨ ਜਾਨਵਰ ਨੇ ਇਹ।
ਹਾਂਜੀ। ਅੱਛਾ ਜੀ।
ਰਾਤ ਨੂੰ ਜਾਣਾ ਸਾਡਾ ਮੁਸ਼ਕਲ ਹੈ।
ਅੱਛਾ ਜੀ।
ਹਾਂਜੀ, ਹਾਂਜੀ। ਸਾਡੇ ਇੱਥੇ ਪਿੱਛੇ ਦੋ ਲੇਡੀ ਖਾ ਲਈਆਂ ਸੀ।
ਹਾਂਜੀ।
ਦੋ ਲੇਡੀ ਮੈਂ ਕਿਹਾ ਪਿੱਛੇ ਖਾਧੀਆਂ ਸੀ।
ਤੇ ਰਿਸ਼ਤਾ ਨਹੀਂ ਅਸੀਂ ਉੱਧਰ ਕਰਨਾ। ਤੇ ਉਹ ਸਾਨੂੰ ਕਿਹੜੀ, ਇਹ ਨਾ ਕੋਈ ਕੁੜੀ ਦਿੰਦਾ, ਨਾ ਲੈ ਜਾਂਦਾ।
ਆ ਕਹਿੰਦੇ ਮੁੰਡੇ ਬਹੁਤ ਵਿਚਾਰੇ ਇੱਥੇ ਕੁਆਰੇ ਆ ਇਸ ਟਾਈਮ।
ਮੈਂ ਕਿਹਾ ਸਾਡੇ ਪਿੰਡਾਂ ਦੇ ਵਿੱਚ 30 ਮੁੰਡੇ ਕੁਆਰੇ ਆ ਜੀ। ਇਸ ਕਰਕੇ, ਸੜਕ ਕਰਕੇ, ਸਮੱਸਿਆ ਕਰਕੇ ਰਹਿ ਗਏ ਆ ਮੁੰਡੇ।
ਅੱਛਾ ਜੀ।
ਜਿੱਥੇ ਵੀ ਅਸੀਂ ਰਿਸ਼ਤੇ ਦੀ ਗੱਲ ਕਰਦੇ ਆ, ਉਹ ਸਾਨੂੰ ਜਿੱਲੇ ਪੁੱਛਦੇ ਆ ਤਾਂ ਉਹ ਕਹਿੰਦੇ ਤੁਹਾਡੇ ਰਸਤਾ ਹੀ ਹੈ ਨਹੀਂ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਇਹ ਸਰਕਾਰਾਂ ਕੋਲ ਅੱਗੇ ਸਾਡੇ ਸਾਧਨ ਦੇਖੋ ਤੁਸੀਂ, ਸਕੂਲ ਜਾ ਕੇ ਦੂਰ ਪੈਂਦੇ ਆ।
ਅੱਛਾ ਜੀ।
ਹਾਂਜੀ, ਇਸ ਕਰਕੇ ਸਾਡੇ ਸੜਕਾਂ ਹੈ ਨਹੀਂ ਜੀ।
ਅੱਛਾ ਜੀ।
ਹਾਂ, ਸਰਕਾਰ ਅੱਗੇ ਬੇਨਤੀ ਕਰਦੇ ਆ ਪਿੰਡ ਦੇਹਰੀਆਂ ਦੀ, ਹਾਂਜੀ, ਕਿ ਸੜਕ ਬਾਰੇ ਸੋਚਿਆ ਜਾਵੇ।
ਜੀ। ਭਾਜੀ, ਸੇਮ ਕੰਡੀਸ਼ਨ।
ਰਸਤਾ ਵੀ ਹੁਣ ਜੰਗਲ ਦਾ ਆ। ਜੇ ਤੁਸੀਂ ਸੋਚੋ ਵੀ ਕੋਈ ਜੰਗਲ ਦਾ ਏਰੀਆ ਜੀ।
ਸਾਰਾ ਜੰਗਲ ਆ ਜੀ।
ਇਹ ਸਾਰਾ ਜੰਗਲ ਹੈ।
ਇਹ ਮੇਨ ਰਸਤਾ ਇਹੀ ਆ ਨਾ ਜੀ?
ਮੇਨ ਰਸਤਾ ਸਾਡੇ ਲਈ ਤੇ ਦੇਹਰੀਆਂ।
ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਨਵਾਂ ਵਲੌਗ ਲੈ ਕੇ ਆਇਆ ਜੀ। ਅਸੀਂ hoshairpur ਪਿੰਡ ਦੇ, hoshairpur ਡਿਸਟ੍ਰਿਕਟ ਦੇ ਦੇਹਰੀਆਂ ਪਿੰਡ ਦੇ ਵਿੱਚ ਆਏ ਆ। ਮੌਜੂਦਾ ਜੋ ਹਾਲਾਤ ਆ ਪਿੰਡ ਦੇ, ਬਹੁਤ ਨਾਜ਼ੁਕ ਆ ਜੀ। ਗੱਲ ਇਹ ਆ ਕਿ ਵਲੌਗ ਬਣਾਉਣ ਦਾ ਮਕਸਦ ਇਹ ਆ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਪਹਾੜਾਂ ਦੇ ਵਿੱਚ ਸਿਰਫ ਇੰਜੋਏ ਨਹੀਂ ਹੁੰਦਾ। ਤੁਸੀਂ ਜੇ ਦੇਖੋਗੇ, ਇਸ ਪਿੰਡ ਦੀ ਜ਼ਿੰਦਗੀ ਦੇਖੋਗੇ, ਤੁਹਾਡੀਆਂ ਅੱਖਾਂ ਦੇ ਵਿੱਚੋਂ ਰੋਣਾ ਆ ਜਾਊਗਾ। ਇਸ ਪਿੰਡ ਦੇ ਤਕਰੀਬਨ 30 ਤੋਂ 40 ਜਿਹੜੇ ਲੜਕੇ ਆ, ਜਿਨ੍ਹਾਂ ਦੀ ਵਿਆਹੁਣ ਦੀ ਉਮਰ ਵਾ, ਉਹਨਾਂ ਨੂੰ ਕੋਈ ਰਿਸ਼ਤਾ ਨਹੀਂ ਹੋ ਰਿਹਾ। ਕੁੜੀਆਂ ਆ, ਉਹਨਾਂ ਨੂੰ ਕੋਈ ਰਿਸ਼ਤਾ ਨਹੀਂ ਕਰ ਰਿਹਾ। ਰੀਜ਼ਨ, ਇਸ ਪਿੰਡ ਨੂੰ ਕੋਈ ਰਸਤਾ ਨਹੀਂ ਆਉਂਦਾ। ਖੱਡ ਦੇ ਵਿੱਚੋਂ ਜਾਣਾ ਪੈਂਦਾ ਆ। ਖੱਡ ਵੀ ਆ, ਤੁਸੀਂ ਮੇਰੇ ਹਾਲਾਤ ਦੇਖ ਲਓ ਇਸ ਟਾਈਮ ਕਿੱਦਾਂ ਦੇ ਆ। ਅਸੀਂ ਖੱਡ ਲੰਘ ਕੇ ਆਏ ਆ, ਦੋ ਤਿੰਨ ਵਾਰੀ ਮੋਟਰਸਾਈਕਲ ਵੀ ਸਲਿੱਪ ਕੀਤਾ, ਫਿਰ ਵੀ ਉੱਠੇ ਆ, ਫਿਰ ਆਏ ਆ, ਪਿੰਡ ਲੱਭਿਆ ਆ, ਪਤਾ ਲੱਗਾ ਸੀ ਪਿੰਡ ਦਾ। ਹਾਲਾਤ ਇੰਨੇ ਕੁ ਨਾਜ਼ੁਕ ਆ, ਦੱਸਣਾ ਵੀ ਔਖਾ ਆ। ਪਿੰਡ ਵਾਸੀਆਂ ਨਾਲ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਹਾਲਾਤ ਆ। ਥੋੜਾ ਕੁ ਚਿਰ ਪਹਿਲਾਂ ਨਾ ਇੱਥੇ ਦੋ ਔਰਤਾਂ ਤੇ ਬਾਘ ਨੇ ਹਮਲਾ ਕੀਤਾ ਸੀਗਾ। ਔਰਤਾਂ ਜ਼ਖਮੀ ਵੀ ਆ। ਜੇ ਉਹਨਾਂ ਨਾਲ ਵੀ ਗੱਲਬਾਤ ਹੋ ਸਕੀ ਤਾਂ ਤੁਹਾਨੂੰ ਦਿਖਾਵਾਂਗੇ, ਮਿਲਾਵਾਂਗੇ, ਗੱਲਬਾਤ ਕਰਾਂਗੇ। ਬਾਕੀ ਜੋ ਪਿੰਡ ਦੇ ਪ੍ਰਵਾਸੀ ਆ, ਜੋ ਪਿੰਡ ਦੇ ਲੋਕ ਆ, ਜੇ ਉਹਨਾਂ ਨਾਲ ਕੋਈ ਗੱਲਬਾਤ ਹੋਈ, ਉਹ ਵੀ ਕਰਾਵਾਂਗੇ। ਪਿੰਡ ਦਾ ਤੁਹਾਨੂੰ ਸਾਰਾ ਮਾਹੌਲ ਵੀ ਦਿਖਾਵਾਂਗੇ। ਫਿਰ ਪਤਾ ਲੱਗਾ ਸੀਗਾ ਕਿ ਇਸ ਟਾਈਮ ਤਾਂ ਬਾੜ ਦੇ ਵਿੱਚ ਤਾਂ ਬਹੁਤ ਜ਼ਿਆਦਾ ਔਖਾ ਆ, ਪਿੰਡ ਦੇ ਵਿੱਚ ਆਉਣਾ ਤਾਂ ਬਹੁਤ ਮੁਸ਼ਕਲ ਆ ਜੀ। ਬੱਚੇ ਜਿਸ ਦਿਨ ਕਹਿੰਦੇ ਇੱਥੇ 2 ਘੰਟੇ ਮੀਂਹ ਪੈ ਜਾਵੇ, ਬੱਚੇ ਆਪਣੇ ਸਕੂਲੇ ਨਹੀਂ ਜਾ ਸਕਦੇ। ਮੋਸਟ ਇੱਥੇ ਜਿਹੜੇ ਬੱਚੇ ਆ, ਪਲੱਸ 2 ਤੋਂ ਬਾਅਦ ਪੜ੍ਹ ਨਹੀਂ ਸਕਦੇ। ਰੀਜ਼ਨ, ਕੋਈ ਕਾਲਜ ਜਾਣ ਨੂੰ ਰਸਤਾ ਨਹੀਂ ਹੈਗਾ, ਕਾਲਜ ਪੁੱਜ ਨਹੀਂ ਸਕਦੇ, ਮਾਪੇ ਆਪਣੇ ਬੱਚੇ ਨੂੰ ਭੇਜਦੇ ਨਹੀਂ ਹੈਗੇ, ਕਿਉਂਕਿ ਜੰਗਲ ਦਾ ਏਰੀਆ ਆ, ਸੜਕ ਨਹੀਂ ਪੱਕੀ ਹੈਗੀ, ਜੇ ਜਾਂਦੇ ਆ ਤਾਂ ਡਰ ਰਹਿੰਦਾ ਆ। ਦੂਸਰੀ ਗੱਲ, ਜਦੋਂ ਬੱਚਿਆਂ ਨੂੰ, ਛੋਟੇ ਬੱਚੇ ਆ, ਉਹਨਾਂ ਨੂੰ ਇੱਥੋਂ ਤਕਰੀਬਨ 7-8 ਕਿਲੋਮੀਟਰ ਜਾ ਕੇ ਛੱਡ ਕੇ ਆਉਣਾ ਪੈਂਦਾ ਆ। ਸਵੇਰੇ 8 ਵਜੇ ਚੱਲ ਜਾਂਦੇ ਆ ਘਰੋਂ, 2-2:30 ਵਜੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਆ। ਖੱਡ ਵੀ ਤੁਹਾਨੂੰ ਦਿਖਾਵਾਂਗੇ, ਜਿਸ ਖੱਡ ਦੇ ਵਿੱਚੋਂ ਅਸੀਂ ਲੰਘ ਕੇ ਆਏ ਆ ਜਾਂ ਲੰਘ ਕੇ ਜਾਣਾ ਆ, ਉਹ ਵੀ ਦਿਖਾਵਾਂਗੇ। ਬਾਕੀ ਚੱਲਦੇ ਆ ਜੀ ਪਿੰਡ ਦੇ ਵਿੱਚ। ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ, ਮੇਰੇ ਬਲੌਗ ਨੂੰ ਸ਼ੇਅਰ ਜ਼ਰੂਰ ਕਰਿਓ, ਲੋਕਾਂ ਤੱਕ ਇਹ ਜਿਹੜੀ ਆਵਾਜ਼ ਆ ਪੁੱਜ ਸਕੇ। ਆਪਾਂ ਇਹ ਨਹੀਂ ਕਹਿੰਦੇ ਕਿ ਕੁਛ ਪਿੰਡ ਦੀ ਕੋਈ ਹੈਲਪ ਕਰੋ, ਬਟ ਤੁਸੀਂ ਐਟਲੀਸਟ ਇਹ ਚੀਜ਼ ਨੂੰ ਦੇਖੋ ਕਿ ਲੋਕਾਂ ਦੀ ਜ਼ਿੰਦਗੀ ਕਿਹੋ ਜਿਹੀ ਆ, ਕਿਹੋ ਜਿਹੀ ਬੱਤਰ ਜ਼ਿੰਦਗੀ ਆ। ਲੋਕੀ ਸਿਰਫ ਇੱਥੇ ਇੱਕ ਲੇਬਰ ਕੈਟਾਗਰੀ ਦੇ ਬੰਦੇ ਆ, ਨਾ ਛੱਡ ਕੇ ਜਾ ਸਕਦੇ ਆ। ਅਸੀਂ ਤਾਂ ਘਰਾਂ ਦੇ ਵਿੱਚੋਂ ਬਹਿ ਜਾਂਦੇ ਆ, ਜੇ ਲਾਈਟ ਵੀ ਚੱਲ ਜਾਵੇ 5 ਮਿੰਟ ਤਾਂ ਸਾਨੂੰ ਗਰਮੀ ਲੱਗਦੀ ਆ। ਇਹ ਤਾਂ ਉਹ ਲੋਕ ਆ ਜਿਹੜੇ ਖੱਡ ਦੇ ਵਿੱਚੋਂ ਤੁਰ ਕੇ ਜਾਂਦੇ ਆ ਤਕਰੀਬਨ 10 ਤੋਂ 12 ਕਿਲੋਮੀਟਰ, ਸੜਕ ਵੀ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਚਲੋ ਜੀ, ਚੱਲਦੇ ਆ ਪਿੰਡ ਵੱਲ, ਬਣੇ ਰਹੋ ਬਲੌਗ। ਦੋਸਤੋ, ਆਹ ਰਸਤਾ ਆ ਜਿਹੜੇ ਰਸਤੇ ਚੋਂ ਲੰਘ ਕੇ ਜਾ ਰਹੇ ਆ ਅਸੀਂ ਦੇਹਰੀਆਂ ਪਿੰਡ ਨੂੰ। ਦੇਖ ਲਓ, ਸਾਰੀ ਖੱਡ ਵਾ ਤੇ ਇਸ ਟਾਈਮ ਤਾਂ ਮੀਂਹ ਪਿਆ ਆ ਤਾਂ ਕਹਿੰਦੇ ਥੋੜ੍ਹਾ ਬਹੁਤਾ ਲੰਘ ਹੋ ਜਾਂਦਾ। ਜਦੋਂ ਅੰਕਲ ਮਿੱਟੀ ਜਦੋਂ ਫੇਰ ਸੁੱਕੀ ਹੁੰਦੀ, ਫੇਰ ਨਹੀਂ ਲੰਘ ਹੁੰਦਾ ਨਾ?
ਫੇਰ ਤਾਂ ਸਰ ਬਿਲਕੁਲ ਹੀ ਨਹੀਂ ਲੰਘ ਹੁੰਦਾ। ਹੁਣ ਤੁਸੀਂ ਆਪਣੀ ਪੋਜੀਸ਼ਨ ਦੇਖ ਲਓ ਵੀ ਕਿੱਦਾਂ ਤੁਸੀਂ ਚਲਾ ਰਹੇ ਹੋ।
ਹਾਲਾਤ ਤਾਂ ਇਸ ਟਾਈਮ ਇਦਾਂ ਆ ਕਿ ਲੰਘਣਾ ਬਹੁਤ ਔਖਾ ਆ ਇੱਥੋਂ। ਇਹ ਅੰਕਲ ਜੀ ਕਿੰਨਾ ਹੁਣ ਆਪਾਂ ਦੇਹਰੀਆਂ ਜਦੋਂ ਜਾਣਾ, ਇੱਦਾਂ ਹੀ ਪਿੰਡ ਹੋਏ ਸਾਰਾ ਜੀ?
ਦੇਹਰੀਆਂ ਇਦਾਂ ਦਾ ਹੀ ਹੈ, ਸਮਝ ਲਓ ਜੀ, ਇਹ ਥਾਣੇ ਤੱਕ ਰਸਤਾ ਜਿਹੜਾ ਹੈ ਨਾ ਸਾਡੇ ਮੁਹੱਲੇ ਤੱਕ।
ਅੱਛਾ ਜੀ।
ਪਿੰਡ ਥਾਣੇ ਤੱਕ ਇਦਾਂ ਦਾ ਹੀ ਰਸਤਾ ਆ ਜੀ ਸਾਰਾ ਹੀ ਇਹ।
ਭੈਣ ਹੋਣੀ ਵੀ ਤੁਰ ਕੇ ਆਉਂਦੇ ਇੱਧਰ।
ਹਾਂਜੀ, ਹਾਂਜੀ।
ਤੁਰ ਕੇ ਆਉਣਾ ਪੈਂਦਾ ਸਾਰੇ ਪਾਸਿਓਂ?
ਸਾਰੇ ਪਾਸੇ ਤੁਰ ਕੇ ਆਉਣਾ ਪੈਂਦਾ ਜੀ, ਕੋਈ ਰਸਤੇ ਦਾ ਲਿੰਕ ਨਹੀਂ ਕਿਸੇ ਪਾਸੇ ਵੀ।
ਜੀ।
ਰਸਤਾ ਵੀ ਹੁਣ ਜੰਗਲ ਦਾ ਆ।
ਆਹ ਜੰਗਲ।
ਜੇ ਤੁਸੀਂ ਸੋਚੋ ਵੀ ਕੋਈ ਦੁਕਾਨ ਰਸਤੇ 'ਚ ਜਾਂ ਕੋਈ ਸ਼ਹਿਰ ਪੈਂਦਾ ਜਾਂ ਘਰ ਪੈਂਦੇ ਆ, ਜੀ। ਕੋਈ ਘਰ ਨਹੀਂ ਇੱਥੇ ਪੈਂਦਾ, ਬਿਲਕੁਲ ਜੰਗਲ ਦਾ ਰਸਤਾ। ਕੱਲੀਆਂ ਲੇਡੀਆਂ ਦੱਸੋ ਵੀ ਕਿਸ ਤਰ੍ਹਾਂ ਆਉਣ, ਕਿਸ ਤਰ੍ਹਾਂ ਜਾਣ ਜੀ। ਬਾਘ ਚੀਤਿਆਂ ਦਾ ਡਰ ਲੱਗਦਾ ਆ, ਜੰਗਲੀ ਜਾਨਵਰਾਂ ਦਾ ਇੱਥੇ ਡਰ ਆ ਜੀ।
ਬਿਲਕੁਲ ਜੀ, ਆਲੇ ਦੁਆਲੇ ਦੇਖ ਲਓ, ਸਾਰਾ ਜੰਗਲ ਆ ਨਾ।
ਜੰਗਲ ਪਹਾੜੀ ਏਰੀਆ ਆ ਜੀ। ਤੇ ਰਸਤਾ ਜਿਹੜਾ ਆ ਉਹ ਤੁਹਾਡੇ ਨਜ਼ਰਾਂ ਦੇ ਵਿੱਚ ਸਾਹਮਣੇ ਆ ਰਿਹਾ ਵੀ ਕਿਸ ਤਰ੍ਹਾਂ ਦਾ ਰਸਤਾ ਆ, ਕਿਸ ਤਰ੍ਹਾਂ ਜਾ ਰਹੇ ਹੋ, ਕਿਸ ਤਰ੍ਹਾਂ ਆਉਣਾ ਆ। ਕੋਈ ਗੱਡੀ ਨਹੀਂ ਇੱਥੇ ਜਾ ਸਕਦੀ ਜੀ, ਕਹੀਂ ਨਾ ਕੋਈ ਮੋਟਰਸਾਈਕਲ ਜਿਹੜਾ ਚੱਲ ਰਿਹਾ ਆ ਕਿ ਕਿੰਨਾ ਕੁ ਤੇਲ ਤੁਹਾਡਾ ਲੱਗੂਗਾ, ਤੁਸੀਂ ਦੇਖ ਲਿਓ 4 ਕਿਲੋਮੀਟਰ ਤੱਕ। ਪਹਿਲੇ ਦੂਜੇ ਤੋਂ ਮੋਟਰਸਾਈਕਲ ਨਿਕਲਦਾ ਹੀ ਨਹੀਂ।
ਨਿਕਲਦਾ ਨਹੀਂ, ਬਿਲਕੁਲ ਜੀ।
ਹਾਂਜੀ, ਤੇ ਸਾਡੇ ਵਰਗੇ ਜਿਹੜੇ ਬਜ਼ੁਰਗ ਬੰਦੇ ਆ, ਉਹ ਕੀ ਕਰਨਗੇ ਇੱਥੇ?
ਬਿਲਕੁਲ ਜੀ। ਆਹ ਦਿਖਾਓ ਜੀ ਮਾੜਾ ਦਰਸ਼ਕਾਂ ਨੂੰ ਉੱਪਰ।
ਹਾਂਜੀ, ਆਹ ਦੇਖੋ ਜੀ ਜਨਾਬ।
ਜੰਗਲ ਦਾ ਏਰੀਆ ਜੀ।
ਸਾਰਾ ਜੰਗਲ ਆ ਜੀ?
ਇਹ ਸਾਰਾ ਜੰਗਲ ਹੈ ਜੀ।
ਇਹ ਮੇਨ ਰਸਤਾ ਇਹੀ ਆ ਨਾ ਜੀ?
ਮੇਨ ਰਸਤਾ ਸਾਡੇ ਲਈ ਤੇ ਡੇਅਰੀਆਂ ਵਾਲਿਆਂ ਲਈ ਇਹੋ ਹੀ ਰਸਤਾ ਮੇਨ ਹੈ ਜੀ।
ਅੱਛਾ ਜੀ।
ਹਾਂਜੀ।
ਹੁਣ ਇੱਧਰ ਹੀ ਚੱਲੀਏ?
ਥੱਲੇ ਚਲੇ, ਥੱਲੇ, ਥੱਲੇ
ਥੱਲੇ ਚੱਲੀਏ ਨਾ। ਹਾਂਜੀ। ਲੈਨ ਲੈਨ ਪਾ ਲਈ। ਇਹ ਰਸਤੇ 'ਚ ਭਾਜੀ ਹੁਣੀ ਮਿਲੇ ਆ, ਪਿੰਡ ਵਾਸੀ ਆ ਇਹ ਵੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਚਲੋ ਆਜੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਇਸ ਪਿੰਡ ਦੇ ਹੀ ਹੋ ਜੀ?
ਹਾਂਜੀ, ਹਾਂਜੀ।
ਭਾਜੀ, ਇਹ ਜੋ ਹਾਲਾਤ ਆ ਪਿੱਛੇ ਅਸੀਂ ਲੰਘ ਕੇ ਆਏ ਆ, ਇਹ ਪਿੰਡ ਦੇ ਸ਼ੁਰੂ ਤੋਂ ਇਦਾਂ ਦਾ ਹੀ ਹੈ ਜੀ?
ਹਾਂਜੀ, ਹਾਂਜੀ। ਇਦਾਂ ਸ਼ੁਰੂ ਤੋਂ ਇਦਾਂ ਹੀ।
ਤੁਹਾਡੀ ਕਿੰਨੀ ਉਮਰ ਹੋ ਗਈ ਹੈ ਜੀ? ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈਗਾ ਜੀ ਰਾਮਦੇਵ।
ਅੱਛਾ ਜੀ।
ਹਾਂਜੀ।
ਤੇ ਕਿੰਨੀ ਉਮਰ ਹੈ ਭਾਜੀ?
ਉਮਰ ਮੇਰੀ 48 ਸਾਲ ਹੋ ਗਈ।
ਤੁਸੀਂ ਕਿੰਨਾ ਪੜ੍ਹੇ ਆ ਜੀ?
ਮੈਂ ਅੱਠਵੀਂ ਪੜ੍ਹਿਆ ਜੀ।
ਫਿਰ ਇਹ ਜ਼ਿਆਦਾ ਕਿਉਂ ਨਹੀਂ ਪੜ੍ਹ ਸਕੇ ਜੀ?
ਅੱਗੇ ਸਾਡੇ ਸਾਧਨ ਦੇਖੋ ਤੁਸੀਂ, ਸਕੂਲ ਜਾ ਕੇ ਦੂਰ ਪੈਂਦੇ ਆ।
ਅੱਛਾ ਜੀ।
ਹਾਂਜੀ, ਇਸ ਕਰਕੇ ਸਾਡੇ ਸੜਕਾਂ ਹੈ ਨਹੀਂ ਜੀ।
ਅੱਛਾ ਜੀ।
ਹਾਂਜੀ, ਤਾਂ ਸਾਨੂੰ 2 ਕਿਲੋਮੀਟਰ ਇੱਥੋਂ ਸਕੂਲ ਪੈਂਦਾ।
ਅੱਛਾ ਜੀ।
ਗਰੀਬੀ ਤੌਰ ਤੇ ਨਹੀਂ ਮਾਪੇ ਸਾਡੇ ਪੜ੍ਹਾ ਸਕੇ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਆਪਣੇ ਬੱਚੇ ਭਾਜੀ ਕੀ ਕਰਦੇ ਆ ਜੀ?
ਬੱਚੇ ਮੇਰੇ ਜੀ ਦੋ ਤੇ ਚਾਰ ਬੱਚੇ ਆ।
ਅੱਛਾ ਜੀ।
ਦੋ ਮੇਰੀਆਂ ਗੁੱਡੀਆਂ।
ਹਾਂਜੀ।
ਤਾਂ ਦੋ ਮੁੰਡੇ ਆ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਭਾਜੀ, ਇੱਕ ਗੱਲ ਪਤਾ ਲੱਗੀ ਸੀਗੀ ਕਿ ਇਸ ਪਿੰਡ ਦੇ ਨੌਜਵਾਨ ਜਿਹੜੇ ਮੁੰਡੇ ਆ, ਮੁੰਡੇ ਕੁੜੀਆਂ ਦੇ ਵਿਆਹ ਨਹੀਂ ਹੋ ਰਹੇ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਇਸ ਕਰਕੇ ਨਹੀਂ ਹੋ ਰਹੇ।
ਇਹ ਸੱਚ ਵਾ ਗੱਲ? ਪਹਿਲਾਂ ਦੱਸੋ।
ਹਾਂਜੀ, ਸੱਚ ਹੈ ਜੀ।
ਅੱਛਾ ਜੀ, ਉਹਦਾ ਰੀਜ਼ਨ ਕੀ ਆ ਭਾਜੀ?
ਰੀਜ਼ਨ ਇਹ ਹੈ ਜੀ, ਸਾਡੇ ਜਿਸ ਵੇਲੇ ਧਰਮਪੁਰ ਤੋਂ ਅੱਗੇ ਨੂੰ ਆਉਂਦੇ ਆ, ਜਦੋਂ ਰਸਤਾ ਦੇਖ ਕੇ ਉਹ ਨਾਂਹ ਦੇ ਦਿੰਦੇ ਆ ਜੀ।
ਅੱਛਾ ਜੀ।
ਤੇ ਇੱਥੇ ਸੜਕ ਹੈ ਨਹੀਂ।
ਅੱਛਾ ਜੀ।
ਇਸ ਕਰਕੇ ਉਹ ਫਿਰ ਸਾਡੇ ਨਾਲ ਗੱਲਬਾਤ ਹੁੰਦੀ ਹੈ। ਫਿਰ ਉਹ ਕਿਸ ਵੇਲੇ ਘਰ ਨੂੰ ਆਉਂਦੇ, ਸਾਡੇ ਨੂੰ ਦੇਖਣ ਆਉਂਦੇ ਆ।
ਅੱਛਾ ਜੀ।
ਉਹ ਕਹਿੰਦੇ ਆ ਭਈ ਇਹ ਤਾਂ ਭਾਊ ਇੱਥੇ ਸੜਕ ਹੈ ਨਹੀਂ।
ਅੱਛਾ ਜੀ।
ਤੇ ਇਸ ਕਰਕੇ ਅਸੀਂ ਲੜਕੀ ਨਹੀਂ ਇੱਥੇ ਦੇਣੀ।
ਅੱਛਾ ਜੀ।
ਸਾਡੇ ਤੇ ਇਦਾਂ ਹੈਗਾ।
ਅੱਛਾ ਜੀ।
ਤੇ ਸਮੇਂ 'ਚ ਇਦਾਂ ਕਹਿੰਦੇ ਆ ਵੀ ਜੇ ਸੜਕ ਨਾ ਬਣੀ, ਨਾ ਸਾਡੀ ਸਰਕਾਰ ਨੇ ਸੁਣੀ, ਤਾਂ ਸਾਡੀਆਂ ਜਿਹੜੀਆਂ ਲੜਕੀਆਂ ਵੀ ਔਖੀਆਂ ਹੋ ਜਾਣਾ।
ਔਖੀਆਂ ਹੋ ਜਾਣਾ।
ਤਾਂ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਪਿੰਡ ਦੇਹਰੀਆਂ ਦੀ, ਹਾਂਜੀ, ਕਿ ਸੜਕ ਬਾਰੇ ਸੋਚਿਆ ਜਾਵੇ।
ਜੀ। ਭਾਜੀ, ਸੇਮ ਕੰਡੀਸ਼ਨ ਥਾਣੇ ਦੀ ਵੀ ਇਦਾਂ ਆ?
ਹਾਂਜੀ, ਥਾਣੇ ਦੀ।
ਉਹੀ ਰੋਡ ਇਹਨੂੰ ਪੈਂਦੀ ਆ?
ਹਾਂਜੀ, ਇਹੋ ਹੀ ਪੈਂਦਾ ਜੀ ਰੋਡ।
ਮਤਲਬ ਉਹ ਵੀ ਕੰਡੀਸ਼ਨ ਘਰਾਂ ਦੇ ਬਹੁਤ ਬੁਰਾ ਹਾਲਾਤ, ਇਹ ਵੀ ਹਾਲਾਤ ਆ।
ਹਾਲਾਤ।
ਤੇ ਭਾਜੀ, ਦੂਸਰੀ ਗੱਲ, ਪਿੱਛੇ ਇੱਕ ਮੈਡਮ ਹੁਣੀ ਸਾਨੂੰ ਮਿਲੇ ਸੀ, ਆਂਟੀ ਹੁਣੀ ਸੀਗੇ।
ਹਾਂਜੀ, ਹਾਂਜੀ।
ਉਹ ਕਹਿੰਦੇ ਸੀਗੇ ਸਾਡੇ ਬੱਚੇ ਪਲੱਸ 2 ਤੋਂ ਬਾਅਦ ਅਸੀਂ ਪੜ੍ਹਾਉਣਾ ਬੰਦ ਹੀ ਕਰ ਦਿੰਦੇ ਆ।
ਹਾਂਜੀ, ਹਾਂਜੀ।
ਉਹ ਭਾਜੀ ਰੀਜ਼ਨ ਕੀ ਆ ਜੀ?
ਇਹ ਰੀਜ਼ਨ ਇਦਾਂ ਹੁਣ ਬਰਸਾਤ ਨੂੰ ਹੈ ਜੀ, ਜੇ ਸਾਡੇ ਇਦਾਂ ਇਹ ਪਰਲੇ ਚੋਅ 'ਚ ਸੁੱਕਾ ਗਾ, ਉੱਪਰਲੇ ਚੋਅ 'ਚ ਬਾਰਿਸ਼ ਹੋ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਸਾਨੂੰ ਖਤਰਾ ਹੋ ਜਾਂਦਾ, ਬੱਚੇ ਸਾਡੇ ਕਿਤੇ ਪਾਣੀ 'ਚ ਆ ਕੇ ਅੱਗੇ ਪਿੱਛੇ ਨਾ ਹੋ ਜਾਣ।
ਅੱਛਾ ਜੀ।
ਤਾਂ ਦੂਸਰੀ ਮੇਰੀ ਬੇਨਤੀ ਹੈ ਸਰਕਾਰ ਅੱਗੇ ਵੀ ਬੁਢਾਪਾ ਪੈਨਸ਼ਨ ਸਰਕਾਰ ਨੇ ਵਾਕਿਆ ਇਹ 80-85 ਸਾਲ ਦੇ ਬੁੱਢਿਆਂ ਨੂੰ ਲਾਈ ਹੈ।
ਜੀ। ਜੀ।
ਤੇ ਉਹਨਾਂ ਨੂੰ ਵੀ ਸਾਡੀ ਬੈਂਕ ਜਿਹੜੀ ਹੈ ਮਨੋਤਾ ਪੈਂਦੀ ਹੈ।
ਅੱਛਾ ਜੀ।
ਤੇ ਉਹਨਾਂ ਨੂੰ ਵੀ ਦਿੱਕਤ ਹੈ ਜੀ।
ਮਨੋਤਾ ਕਿੰਨੀ ਦੂਰ ਪੈਂਦਾ ਭਾਜੀ?
ਉਹ ਪੈਂਦਾ ਸਾਨੂੰ 8-9 ਕਿਲੋਮੀਟਰ ਜੀ।
ਅੱਛਾ ਜੀ।
ਹਾਂਜੀ, ਉਹ ਵੀ ਵਿਚਾਰੇ ਕਿੱਦਾਂ ਜਾਣਗੇ, ਕਈਆਂ ਦੀ ਮਤਲਬ ਲੱਤਾਂ 'ਚ ਦਰਦ ਹੈ, ਕਿਸੇ ਨੂੰ ਕਿੱਦਾਂ ਗਾ ਬਿਮਾਰ ਹੈ।
ਜੀ।
ਉਹ ਵੀ ਗੱਡੀ ਕਰਕੇ ਜਾਣਗੇ, ਜੇ ਪੈਸੇ ਦੀ ਜ਼ਰੂਰਤ ਪੈਂਦੀ ਹੈ।
ਹਾਂਜੀ।
ਸਰਕਾਰ ਨੇ ਵਾਕਿਆ ਮਦਦ ਕੀਤੀ ਹੈ।
ਅੱਛਾ ਜੀ।
ਤੇ ਉਹ ਫਿਰ ਜਾਣ ਨੂੰ ਤਾਂ ਦਿੱਕਤ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਜੇ ਬਾਰਿਸ਼ ਹਟੇਗੀ, ਰਸਤਾ ਹੋਏਗਾ ਤਾਂ ਗੱਡੀ 'ਚ ਜਾਣਗੇ, ਨਹੀਂ ਤਾਂ ਪੈਨਸ਼ਨ ਵੀ ਔਖਾ ਹੋ ਜਾਂਦਾ ਜੀ।
ਠੀਕ ਹੈ ਜੀ। ਖੱਡ ਵਾ ਨਾ ਉਹ?
ਪਿੱਛੇ ਸਾਰੀ ਖੱਡ ਹੈ ਜੀ ਥਾਣੇ ਦੀ।
ਤੇ ਅੱਛਾ ਜੀ।
ਤੇ ਹੁਣ ਵੀ ਪੈਂਦੇ ਆ, ਬਾਘ ਹੈਗੇ ਆ ਜੀ ਸਾਡੇ।
ਅੱਛਾ ਜੀ।
ਪਿੱਛੇ ਜਿਹੇ ਕਹਿੰਦੇ ਕਿ ਗਾਂ ਦਾ ਬੱਚਾ ਵੀ ਚੱਕ ਕੇ ਲੈ
ਹਾਂਜੀ, ਹਾਂਜੀ, ਵਹਿੜੀ ਵੱਛੀ ਖਾ ਲਈ ਜੀ, 10-15 ਹਜ਼ਾਰ ਦੀ ਵਹਿੜੀ ਖਾ ਲਈ ਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ, ਪਿੰਡ ਦਾ ਗੁਜ਼ਾਰਾ, ਮਤਲਬ ਕੀ ਕਾਰੋਬਾਰ ਇੱਥੇ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਇਹੋ ਹੀ ਹੈ, ਤੁਸੀਂ ਦੇਖਿਆ ਹੋਣਾ ਵੀ ਸਾਡੇ ਬੰਦੇ ਆ ਸਾਰੇ ਦਿਹਾੜੀਦਾਰ ਨਰੇਗਾ ਦੇ ਵਿੱਚ ਲੱਗੇ ਹੋਏ ਨੇ।
ਅੱਛਾ ਜੀ।
ਤੇ ਉਹ ਵੀ ਕੰਮ ਆ ਜਾਏ ਤਾਂ ਮਿਲ ਜਾ ਜੀ।
ਅੱਛਾ ਜੀ।
ਨਹੀਂ ਤਾਂ ਅੱਧੇ ਬੰਦੇ ਵਿਹਲੇ ਹੀ ਹੈ ਸਾਰੇ, ਦਿਹਾੜੀਦਾਰ ਬੰਦੇ, ਜਿਨ੍ਹਾਂ ਨੇ ਰੋਟੀ ਇਹ 200-400 ਰੁਪਈਆ ਕਮਾ ਕੇ ਰੋਟੀ ਸ਼ਾਮ ਨੂੰ ਖਾਣੀ ਹੈ।
ਅੱਛਾ ਜੀ।
ਤਾਂ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਚਲੋ ਇਹ ਵੀ ਤਾਂ ਦਿਹਾੜੀ ਦਾ ਹੀ ਲਾਉਂਦੇ ਰਹਿਣਾ, ਸਾਡੀ ਇਹ ਸੜਕ ਦੀ ਜਿਹੜੀ ਸਮੱਸਿਆ, ਇਹ ਜ਼ਰੂਰੀ ਹੈ ਜੀ।
ਸੜਕ ਦੀ ਮੇਨ ਸਮੱਸਿਆ
ਆਉਣ ਵਾਲੇ ਜਿਹੜੇ ਬੱਚੇ ਸਾਡੇ ਪੜ੍ਹ ਜਾਣ, ਅਸੀਂ ਤਾਂ ਉਦਾਂ ਦੇ ਉਦਾਂ ਹੀ ਰਹਿ ਗਏ ਆ।
ਹਾਂਜੀ, ਬੱਚੇ ਪੜ੍ਹ ਜਾਣ।
ਹਾਂਜੀ।
ਭਾਜੀ ਹੁਣਾਂ ਦੀ ਬਸ ਇੱਕ ਹੀ ਡਿਮਾਂਡ ਆ ਕਿ ਸੜਕ ਬਣ ਜਾਵੇ ਸਾਡੇ। ਅਸੀਂ ਤਾਂ ਅੱਠਵੀਂ ਕੀਤੀ ਆ, ਸਾਡੇ ਬੱਚੇ ਗਾਂਹ ਪੜ੍ਹ ਜਾਣ ਤਾਂ ਜੋ ਉਹ ਗਰੀਬੀ ਨਾ ਦੇਖਣ। ਅਸੀਂ ਕਹਿੰਦੇ ਗਰੀਬੀ ਦੇਖ ਲਈ ਆ। ਤੇ ਭਾਜੀ ਹੋਰ ਅੱਛਾ ਜੀ।
ਹੁੰਦੀ ਹੈ। ਇਹ ਜਿੱਦਾਂ ਬਾਰਿਸ਼ ਹੋਣੀ ਹੈ, ਉਹੀ ਸਾਨੂੰ ਪਾਣੀ ਹੈ ਜੀ, ਸਾਡੇ ਇੱਥੇ ਕੋਈ ਬੋਰ ਨਹੀਂ।
ਹਾਂਜੀ। ਅੱਛਾ ਜੀ।
ਪਾਣੀ ਦੀ ਬੜੀ ਦਿੱਕਤ ਹੈ ਜੀ, ਜਿਹੜਾ ਪਾਣੀ ਪੀਣ ਵਾਲਾ ਉਹ ਵੀ ਉਹ ਤੀਏ ਚੌਥੇ ਦਿਨ ਆਂਦਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਖੇਤੀ ਨੂੰ ਬੋਰ ਦੀ ਕਮੀ ਹੈ।
ਉਹੀ ਪ੍ਰੋਬਲਮ ਆ ਰਹੀ ਹੈ ਨਾ।
ਹਾਂਜੀ, ਹਾਂਜੀ।
ਤੇ ਦੇਖੋ ਕਿੱਦਾਂ ਬਜ਼ੁਰਗ ਹੋਏ ਹੋ ਆ ਸਾਰੇ ਜਾਣੇ।
ਹਾਂਜੀ।
ਔਖਾ ਹੀ ਆ ਭਾਜੀ ਫਿਰ ਤਾਂ।
ਔਖਾ ਹੈ ਜੀ, ਔਖਾ, ਔਖਾ।
ਸੜਕ ਤਾਂ ਸਾਰੀ ਖਰਾਬ ਹੋ ਗਈ ਹੈ।
ਸੜਕ ਸਾਰੀ ਜੀ ਖਰਾਬ, ਦੇਖਿਆ ਹੀ ਹੈ ਤੇ ਕਿੱਦਾਂ ਦਾ ਹਾਲਤ ਹੈ ਜੀ। ਇਹ ਬਾਬਾ ਜੀ ਦੀ ਜਗ੍ਹਾ ਸੈਂਟਰ ਦੀ।
ਅੱਛਾ ਜੀ।
ਹਾਂਜੀ, ਇਹਨਾਂ ਦੇ ਪਹਾੜ ਡਿੱਗ ਕੇ ਥੱਲੇ ਆ ਗਏ ਆ।
ਅੱਛਾ ਜੀ।
ਹਾਂਜੀ।
ਆਹੀ ਗੱਡੀਆਂ ਇੱਧਰ ਆਉਂਦੀਆਂ ਭਾਜੀ?
ਹਾਂਜੀ, ਇਹੋ ਹੀ ਗੱਡੀ ਆਉਂਦੀਆਂ, ਕੋਈ ਵਿਰਲੀ ਆਂਦੀ ਹੈ ਵੀ।
ਦੂਜੀ ਨਾਰਮਲ ਗੱਡੀ ਤਾਂ ਆ ਨਹੀਂ ਸਕਦੀ।
ਨਹੀਂ ਆ ਸਕਦੀ, ਛੋਟੀ ਗੱਡੀ ਨਹੀਂ ਆ ਸਕਦੀ, ਔਖਾ ਜੀ ਇੱਥੇ।
ਆਹ ਪਿੰਡ ਫਿਰ
ਇਹ ਝਰੇੜਾ ਪਿੰਡ ਪੈ ਗਿਆ ਜੀ।
ਝਰੇੜਾ ਹਨਾ?
ਝਰੇੜਾ, ਝਰੇੜਾ।
ਤੇ ਫਿਰ ਉਹ
ਉਹ ਵੀ ਸਾਡੇ ਅੱਗੇ ਆਬਾਦੀ ਹੈਗੀ ਆ, ਮਤਲਬ 15-20 ਘਰ ਹੈ, ਉਹਨਾਂ ਨੂੰ ਵੀ ਦਿੱਕਤ ਹੈ ਜੀ ਆਣ ਜਾਣ ਦੀ, ਆਟਾ ਪਿਹਾਣ ਨੂੰ ਵੀ ਔਖੀ ਹੈ ਉਹਨਾਂ ਨੂੰ। ਕੋਈ ਰਸਤਾ ਨਹੀਂ, ਕੋਈ ਖਾੜਾ ਨਹੀਂ ਜੀ। ਹਾਂਜੀ।
ਠੀਕ ਆ। ਪਿੰਡ ਦੇ ਵਿੱਚ ਭਾਜੀ ਹਜੇ ਤੱਕ ਵੀ ਉਹੀ ਘਰ ਵਾ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਸੀਗੇ ਨਾ?
ਹਾਂਜੀ, ਹਾਂਜੀ, ਹਾਂਜੀ।
ਮਤਲਬ ਕਹਿ ਸਕਦੇ ਹਾਂ ਕਿ ਪੁਰਾਣਾ
ਪੁਰਾਣੇ ਘਰ ਹੈਗੇ ਆ ਜੀ, ਹਾਂਜੀ, ਵਾਧੂ ਘਰ ਹੈ ਜੀ।
ਸਮੇਂ ਦੇ ਹਿਸਾਬ ਨਾਲ ਨਾ ਕੁਛ ਵੀ ਠੀਕ ਜਿਹਾ ਨਹੀਂ ਚੱਲਦਾ ਪਿਆ।
ਨਹੀਂ ਚੱਲਦਾ ਜੀ।
ਵੋਟ ਤਕਰੀਬਨ ਕਿੰਨੀ ਕੁ ਆ ਭਾਜੀ ਇੱਥੇ?
ਇੱਥੇ 500 ਦੇ ਲਗਭਗ ਵੋਟ ਹੈ ਜੀ। ਅੱਛਾ, 500 ਦੇ ਉੱਪਰ ਹੀ ਹੋਣੀ ਹੈ ਜੀ।
ਤੇ ਫਿਰ ਤੁਸੀਂ ਵੋਟ ਪਾਉਣ ਕਿੱਥੇ ਜਾਂਦੇ ਆ?
ਇਹ ਆਪਣੇ ਇੱਥੇ ਪੈਂਦੀ, ਸਾਡਾ 1 ਨੰਬਰ ਬੂਥ ਹੈ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਇਹ ਭਾਜੀ, ਇਹ ਵੀ ਖੂਹ ਆ ਜੀ?
ਹਾਂਜੀ, ਇਹ ਵੀ ਖੂਹ ਹੈ ਜੀ।
ਮਤਲਬ 11 ਖੂਹ ਹੈਗੇ ਆ ਇੱਥੇ, ਹੈ ਨਾ?
ਹਾਂਜੀ, ਹਾਂਜੀ।
ਇਹ ਮੁਸਲਮਾਨਾਂ ਦੇ ਟਾਈਮ ਦੇ ਆ?
ਹਾਂਜੀ, ਇਹ ਮੁਸਲਮਾਨਾਂ ਦੇ ਟਾਈਮ ਦੇ, ਸਾਡੇ ਉਸ ਤੋਂ ਪਹਿਲੇ ਦੇ ਟਾਈਮ ਦੇ ਆ ਜੀ।
ਅੱਛਾ ਜੀ।
ਹਾਂਜੀ। ਸਾਰੀ ਆਬਾਦੀ ਜਿਹੜੀ ਹੈਗੀ ਸੜਕ ਦੇ, ਖੱਡ ਦੇ ਕੰਢੇ ਆ ਜੀ। ਪਾਣੀ ਦੇ ਇੱਥੇ ਨਾ ਇਹ 8-9 ਫੁੱਟ ਪਾਣੀ ਉੱਚਾ ਹੁੰਦਾ।
ਅੱਛਾ ਜੀ।
ਹਾਂਜੀ, ਹਾਂਜੀ।
8-9 ਫੁੱਟ ਮਤਲਬ ਭਾਜੀ?
ਉਚਾਈ ਉੱਪਰ ਜਾਂਦਾ ਉਚਾਈ ਚ ਪਾਣੀ।
ਅੱਛਾ ਜੀ।
ਹਾਂਜੀ, ਸਾਨੂੰ ਹਰ ਵੇਲੇ ਦਿੱਕਤ ਹੁੰਦੀ ਕਿਤੇ ਰਾਤ ਨੂੰ ਆ, ਜਿੱਦਾਂ ਹੁਣ ਦੇਖਿਆ ਹੋਣਾ ਸੜਕ ਸਰਕਾਰ ਨੇ ਇੰਨਾ ਰੁਪਈਆ ਲਿਆ, ਇਹਦਾ ਨਿਸ਼ਾਨ ਨਹੀਂ ਰਿਹਾ ਜੀ।
ਹਾਂਜੀ। ਅੱਛਾ ਜੀ। ਭਾਜੀ, ਇਹ ਜੇ ਪਾਣੀ ਦਾ ਲੈਵਲ ਕਿੰਨਾ ਕੁ ਉੱਚਾ ਹੈ ਇੱਥੇ?
ਲੈਵਲ 8-9 ਉਹ ਫੁੱਟ।
ਪਾਣੀ ਆ ਜਾਂਦਾ?
ਹਾਂਜੀ, ਪਾਣੀ ਆ ਜਾਂਦਾ ਜੀ।
ਨਲਕਿਆਂ 'ਚ?
ਨਲਕਿਆਂ 'ਚ ਤਾਂ ਪਾਣੀ ਆਂਦਾ ਜੀ।
ਨਹੀਂ, ਉਹੀ ਲੈਵਲ ਪੁੱਛਦਾ ਕਿ ਲੈਵਲ ਕਿੰਨਾ ਕੁ ਆ?
ਇਹ ਕਰਿਓ ਕੈਮਰਾ ਉੱਧਰ, ਮੈਂ ਦੱਸਦਾ ਲੈ। ਇਹ ਵੀ ਲੈਵਲ ਦਾ ਕਿਆ ਮਤਲਬ?
ਲੈਵਲ ਦਾ ਮਤਲਬ ਕਿ ਕਿੰਨੇ ਫੁੱਟ ਤੇ ਬੋਰ ਹੋ ਜਾਂਦਾ ਆ ਜਿਹੜਾ?
ਇਹ ਜਿਹੜਾ ਬੋਰ ਹੈ, ਇਹ ਹੈਗਾ 250-300 ਕਿਲੋਮੀਟਰ ਤੇ ਹੁੰਦਾ ਜੀ ਬੋਰ।
ਹਾਂਜੀ। 250-300 ਫੁੱਟ ਤੇ?
ਹਾਂਜੀ, ਹਾਂਜੀ।
ਆਹ ਵੀ ਦੇਖੋ ਪੁਰਾਣਾ ਘਰ
ਵਾ। ਪੁਰਾਣਾ ਘਰ ਹੈ ਜੀ ਇਹ।
ਭਾਜੀ, ਇੱਧਰ ਤਾਂ ਘਰਾਂ ਨੂੰ ਜਾਣਾ ਔਖਾ ਨਾ?
ਹਾਂਜੀ, ਔਖਾ ਜੀ, ਦੇਖੋ ਜੀ, ਰਾਤ ਨੂੰ ਤਾਂ ਔਖਾ ਜੀ।
ਨਹੀਂ, ਰਾਤ ਦਿਨੇ ਵੀ ਔਖਾ ਹੈ।
ਦਿਨੇ ਵੀ ਔਖਾ ਜੀ।
ਮੋਟਰਸਾਈਕਲ ਨਹੀਂ ਜਾਂਦਾ।
ਨਹੀਂ ਜਾਂਦਾ ਜੀ।
ਭਾਜੀ, ਖੂਹ ਬਹੁਤ ਆ ਨਾ?
ਹਾਂਜੀ, ਖੂਹ ਬੜੇ ਜੀ। ਤੈ ਬਿਆਨ
ਮੈਂ ਕਹਿੰਦਾ ਵੀ ਸੰਨ 47 ਤੋਂ ਬਾਅਦ ਕੋਈ ਆਜ਼ਾਦੀ ਮਿਲੀ ਨਹੀਂ ਸਾਨੂੰ।
ਅੱਛਾ ਜੀ।
ਬੱਚੇ ਸਾਡੇ 3 ਕਿਲੋਮੀਟਰ ਤੁਰ ਕੇ ਜਾਂਦੇ ਦੂਏ ਧਰਮਪੁਰ ਨੂੰ।
ਬਾਬਾ ਜੀ, ਮੇਨ ਪ੍ਰੋਬਲਮ ਇੱਥੇ ਇਹ ਆ, ਕਹਿੰਦੇ ਬੱਚਿਆਂ ਦੇ ਵਿਆਹ ਨਹੀਂ ਹੁੰਦੇ।
ਉਹ ਵਿਆਹ ਤਾਂ ਹੁੰਦੇ ਨੇ, ਇੱਥੇ ਕੁੜੀ ਨਹੀਂ ਜਾਂਦੇ।
ਹਾਂ।
ਅੱਛਾ ਜੀ।
ਇਹ ਪੋਤੀ ਹੈ ਮੇਰੀ ਇਸ ਵੇਲੇ ਨੌਜਵਾਨ।
ਅੱਛਾ ਜੀ।
12 ਜਮਾਤੀ ਪੜ੍ਹੀ ਹੋਈ।
ਜੀ।
ਉਹਦੀ ਇਹ ਕਿਆ ਸੱਦਦੇ ਨੇ ਇੱਥੇ ਭੁੰਗੇ ਲਾਗੇ?
ਕੋਟਲਾ?
ਸੜਕ ਜਿਹੜੀ ਜਾਂਦੀ ਹੈ ਉਰੇ ਤੇ ਢੋਲਵੇ ਸਿੱਧੀ।
ਸੜਕੇ ਨੂੰ?
ਸੜਕ ਹੈ।
ਅੱਛਾ ਜੀ।
ਉੱਥੇ ਤੇ ਸੜਕ ਹੈ, ਮੇਰੀ ਪੋਤੀ ਦੀ ਗੱਲਬਾਤ ਚੱਲੀ।
ਅੱਛਾ ਜੀ।
ਰਿਸ਼ਤੇ ਬਾਰੇ।
ਜੀ।
ਉਹ ਇੰਜੀਨੀਅਰ ਦਾ ਕੋਰਸ ਕੀਤਾ ਸੀ ਉਸ ਮੁੰਡੇ ਨੇ।
ਅੱਛਾ ਜੀ।
ਕਹਿੰਦਾ ਬਿਲਕੁਲ ਨਹੀਂ। ਡੇਹਰੀਆਂ ਨਹੀਂ ਜਾਣਾ, ਡੇਹਰੀਆਂ ਰਸਤਾ ਨਹੀਂ, ਖਹਿੜਾ ਨਹੀਂ ਕਹਿੰਦਾ ਕੋਈ।
ਅੱਛਾ ਜੀ।
ਫੇਰ ਗੜ੍ਹ ਲੱਗੀ ਹੋਣ।
ਅੱਛਾ ਜੀ।
ਉਹਨਾਂ ਨੇ ਵੀ ਇਹੋ ਸਵਾਲ ਸਾਡੇ ਅੱਗੇ ਰੱਖਿਆ ਵੀ ਉੱਧਰ ਰਾਹ ਖਹਿੜਾ ਕੋਈ ਨਹੀਂ, ਅਸੀਂ ਨਹੀਂ ਜਾਣਾ।
ਅਸੀਂ ਰਿਸ਼ਤਾ ਨਹੀਂ ਕਰਨਾ।
ਰਿਸ਼ਤਾ ਨਹੀਂ ਉੱਧਰ ਕਰਨਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਰਿਸ਼ਤਾ ਨਹੀਂ ਅਸੀਂ ਉੱਧਰ ਕਰਨਾ। ਤੇ ਉਹ ਸਾਨੂੰ ਕਿਹੜੀ ਇਹ ਨਾ ਕੋਈ ਕੁੜੀ ਦਿੰਦਾ, ਨਾ ਲੈ ਜਾਂਦਾ।
ਆ ਕਹਿੰਦੇ ਮੁੰਡੇ ਬਹੁਤ ਵਿਚਾਰੇ ਇੱਥੇ ਕੁਆਰੇ ਆ ਇਸ ਟਾਈਮ।
ਇਸ ਵੇਲੇ 40-45 ਮੁੰਡੇ ਹੋਣੇ ਕੁਆਰੇ।
ਅੱਛਾ ਜੀ।
ਜਿਹੜੇ ਪੜ੍ਹੇ ਲਿਖੇ ਨੇ।
ਅੱਛਾ ਜੀ।
ਅਨਪੜ੍ਹ ਤਾਂ ਕੋਈ ਖਾਸ ਹੈ ਨਹੀਂ, ਕੋਈ ਹੋਊਗਾ ਵਿਰਲਾ।
ਅੱਛਾ ਜੀ।
ਨਹੀਂ ਤਾਂ 12-12, 10-10, 12-12 ਜਮਾਤੀ ਪੜ੍ਹੇ ਸਾਰੇ।
ਅੱਛਾ ਜੀ।
ਤੇ ਹੁਣ ਉਹ ਕਿਆ ਕਰਨਾ ਫਿਰ, ਕੁਆਰੇ ਫਿਰਾ ਦੇ ਨੇ।
ਬਾਈ, ਪਹਿਲਾਂ ਵਾਲੇ ਹਾਲਾਤ ਤੇ ਹੁਣ ਹਾਲਾਤ 'ਚ ਕੀ ਫਰਕ ਵਾ ਜੀ?
ਪਹਿਲਾਂ ਤਾਂ ਸਾਡੇ ਬਹੁਤ ਹਾਲਾਤ ਮਾੜੇ ਸੀ।
ਅੱਛਾ ਜੀ।
ਇਹ ਤਾਂ ਥੋੜ੍ਹਾ ਬਹੁਤਾ ਹੀ ਕੋਈ ਅਸੀਂ ਬਣੇ ਇਹ 2004 ਚ ਸਰਪੰਚ।
ਹਾਂਜੀ। ਜੀ।
ਤੇ ਉਹ ਧਰਮਪੁਰ ਤੋਂ ਅਸੀਂ ਡੇਹਰੀਆਂ ਤੱਕ ਉਹ ਆਪਣੇ ਇਹ ਦੂਏ ਭੂਮੀ ਤੱਕ।
ਅੱਛਾ ਜੀ। ਠੀਕ ਹੈ ਜੀ।
ਮਸਾਕੜਿਆਂ ਤੱਕ ਅਸੀਂ ਆਪਣੇ।
ਠੀਕ ਹੈ ਜੀ।
ਉੱਥੇ ਤੱਕ ਸੜਕ ਪਹੁੰਚਾ ਗਏ।
ਅੱਛਾ ਜੀ।
ਉਹਦੇ ਅੱਗੇ ਫੇਰ ਇੱਕ ਸਰਪੰਚ ਬਣਿਆ।
ਅੱਛਾ ਜੀ।
ਉਹਨੇ ਉੱਥੋਂ ਚੁੱਕੀ ਤਾਂ ਉਹ ਇਹ ਸਕੂਲ ਤੱਕ ਪਹੁੰਚਾ ਦਿੱਤੀ।
ਠੀਕ ਹੈ ਜੀ।
ਹੁਣ ਜਿਹੜਾ ਸਰਪੰਚ ਬਣਿਆ, ਇਹਨੇ ਇੱਥੋਂ ਚੁੱਕੀ ਤਾਂ।
ਇਹ ਸਰਪੰਚ ਸਾਹਿਬ ਉਹੀ ਹੈ ਜਿਨ੍ਹਾਂ ਦੀਆਂ ਘਰ ਕੋਈ ਜਨਾਨੀਆਂ ਨੂੰ ਬਾਘ ਪੈ ਗਿਆ ਸੀ?
ਆਹੋ ਹੀ ਹੈ ਸਾਹਿਬ। ਉਹਨਾਂ ਦਾ ਆਹੋ ਹੀ ਹੈ।
ਅੱਛਾ ਜੀ।
ਹਾਂਜੀ, ਉਹੀ ਹੈ ਬੰਦਾ।
ਬਾਬਾ ਜੀ, ਫਿਰ ਤਾਂ ਬੱਚੇ ਵੀ ਮਤਲਬ ਪੜ੍ਹਨਾ ਔਖਾ ਬੱਚਿਆਂ ਦਾ ਸਕੂਲ ਤੋਂ ਜਾਣਾ ਨਾ।
ਭਾਈ, ਬਹੁਤ ਸੇ ਲੜਕੀਆਂ ਇੱਥੇ ਸਾਡੀਆਂ ਜਾਂਦੀਆਂ ਸਵੇਰੇ ਨੂੰ ਪੜ੍ਹਨ।
ਹਾਂਜੀ।
ਪੈਦਲ ਹੀ ਜਾਂਦੀਆਂ, 3 ਕਿਲੋਮੀਟਰ ਪੈਂਦਾ ਧਰਮਪੁਰ।
ਅੱਛਾ ਜੀ।
ਹਾਂਜੀ।
ਤੇ ਇੱਧਰ ਆ ਸਾਨੂੰ ਸਾਰਾ ਤਾਂ ਹੈਗਾ ਭੁੰਗਾ ਬਲਾਕ ਤੇ hoshairpur ਚ ਸਾਰਾ ਕੰਮ ਪੈਂਦਾ ਵਾ ਸਾਨੂੰ ਪਿੰਡ ਨੂੰ।
ਚਲੋ ਆ ਜਾਓ।
ਠੀਕ ਹੈ ਜੀ।
ਹਾਂਜੀ, ਇਹੋ ਤੇ ਜ਼ਿਆਦਾ ਮੁਸ਼ਕਲ ਹੈ ਸਾਨੂੰ।
ਠੀਕ ਹੈ ਜੀ।
ਬਾਕੀ ਗੱਲ ਇਹ ਹੈ ਵੀ ਫਸਲ ਬਾੜੀ ਅਸੀਂ ਜੋ ਨੇ ਘਰਾਂ ਦੇ ਵਿੱਚ ਹੀ ਲੈਂਦੇ, ਆਲੇ ਦੁਆਲੇ ਹੈ ਨਹੀਂ ਗੀ।
ਅੱਛਾ ਜੀ।
ਉੱਤੇ ਦੇ ਬੂਟੇ ਬਾਟੇ ਲਾਏ।
ਕਹਿੰਦੇ ਹੱਥ ਬੰਨ੍ਹ ਕੇ ਬੇਨਤੀ ਹੈ ਅਸੀਂ ਸਰਕਾਰ ਅੱਗੇ, ਆਮ ਪਾਰਟੀ।
ਨਹੀਂ, ਉਹ ਦੀਂਹਦਾ ਹੀ ਆ ਜੀ, ਸਰਕਾਰ ਨੂੰ ਵੀ ਦੀਂਹਦਾ ਹੀ ਆ। ਉਹ ਕਹਿੰਦੇ ਮੇਰੇ ਨਾਲ ਹੋ ਹਟਿਆ ਕਿ ਰਿਸ਼ਤਾ ਨਹੀਂ ਹੋਇਆ, ਮਤਲਬ ਇਹ ਤੋਂ ਵੱਧ ਦੁੱਖ ਵਾਲੀ ਹੋਰ ਕਿਹੜੀ ਗੱਲ ਆ ਜੀ?
ਹਾਂਜੀ, ਹਾਂਜੀ, ਹਾਂਜੀ।
ਹਨਾ ਜੀ?
ਹਾਂਜੀ।
ਤੇ ਇਹ ਖੇਤੀ ਵਗੈਰਾ ਆਪ ਹੀ ਕਰਦੇ ਫਿਰ?
ਖੇਤੀ ਆਪ ਹੀ ਕਰਦੇ ਆ।
ਅੱਛਾ ਜੀ।
ਹਲ ਵਾਹੀ ਆਪ ਹੀ ਕਰਦੇ, ਟਰੈਕਟਰ ਦੇ ਬਹਾਨੇ ਤੇ ਫਸਲ ਬੀਜ ਲਈ ਦੀ।
ਅੱਛਾ ਜੀ। ਇੱਧਰ ਤਾਂ ਨਹੀਂ ਬਾਂਦਰ ਖਰਾਬ ਕਰਦੇ ਜਾਂ?
ਬਾਂਦਰ ਕਰਦੇ ਨੇ, ਤਾਂ ਹੀ ਤਾਂ ਆਲਾ ਦੁਆਲਾ ਹੈ ਨਹੀਂ ਫਸਲ, ਇਹ ਘਰਾਂ ਦੇ ਮੁੰਢ ਬੀਜੀ।
ਅੱਛਾ ਜੀ। ਬਾਘ ਵਗੈਰਾ ਆਉਂਦੇ ਕਿ ਨਹੀਂ ਆਉਂਦੇ ਇੱਥੇ?
ਘਰਾਂ ਦੇ ਵਿੱਚ ਹੀ ਹੈ ਬਸ।
ਅੱਛਾ ਜੀ।
ਫਸਲ, ਬਾਕੀ ਆਲਾ ਦੁਆਲਾ ਕਾ ਤਾਂ ਹੈ ਨਹੀਂ ਗੀ। ਖਿੱਲੇ ਪਏ ਸਾਡੇ ਖੇਤ ਖੱਤੇ, ਜਿਨ੍ਹਾਂ ਤੇ ਅਸੀਂ ਬੂਟਾ ਲਾਇਆ ਬਸ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ, ਧੰਨਵਾਦ ਬਾਬਾ ਜੀ।
ਸਮੱਸਿਆ ਜ਼ਿਆਦਾ ਸੜਕ ਦੀ ਹੈ ਸਾਨੂੰ ਤਾਂ, ਨਾ ਕੋਈ ਇੱਥੇ ਡਿਸਪੈਂਸਰੀ ਹੈ, ਨਾ ਕੋਈ ਕੁਛ ਵੀ ਹੈ ਨਹੀਂ ਇੱਥੇ, ਨਾ ਕੋਈ ਡਾਕਟਰ ਹੈ।
ਜੀ।
ਤੇ ਸਾਨੂੰ ਤਾਂ ਫਿਰ ਇੱਥੇ ਕੋਈ ਰਾਤ ਦਿਨ ਹੋ ਜਾਏ ਤੇ ਫਿਰ ਕੋਈ ਬਿਮਾਰ ਸ਼ਮਾਰ ਹੋ ਜਾਏ ਤੇ ਲੈ ਕੇ ਜਾਣਾ ਪੈਂਦਾ ਗਾ ਦਸੂਹਾ।
ਓਕੇ।
ਗੱਡੀ ਰਸਤਾ ਕਾ ਹੈ ਨਹੀਂ, ਇਹ ਬਾਰਿਸ਼ ਪੈ ਜਾਏ ਤਾਂ ਮਰੇ ਇੱਥੇ।
ਅੱਛਾ ਜੀ।
ਹਾਂਜੀ।
ਔਖਾ ਰਸਤਿਆਂ ਦਾ ਨਾ।
ਰਸਤਾ ਬਹੁਤ ਔਖਾ ਜੀ ਸਾਨੂੰ, ਸਾਨੂੰ ਮਣੋਤੀਆਂ ਨਾਲ ਜੋੜਿਆ ਜਾਏ।
ਅੱਛਾ ਜੀ।
ਫੜਾਂ?
ਇੱਦਾਂ ਫੜੋ ਭਾਜੀ। ਆਹ ਹਾਲਾਤ ਆ ਜੀ ਪਿੰਡ ਦੇ। ਇਹ ਭਾਜੀ ਜਿਹੜੀ ਆਹ ਜਾਂਦੀ ਆ, ਨਹਿਰ ਜਾਂਦੀ ਆ, ਇਹ ਖੱਡ ਕਹਿੰਦੇ ਆ।
ਹਾਂਜੀ।
ਕੈਮਰਾ ਮਾਰਿਓ ਮਾੜਾ ਜਿਹਾ ਇੱਧਰ। ਇਹ ਖੱਡ ਮਤਲਬ ਇੱਦਾਂ ਹੀ ਆ, ਸ਼ੁਰੂ ਤੋਂ ਇੱਦਾਂ ਹੀ ਆ?
ਹਾਂਜੀ, ਸ਼ੁਰੂ ਤੋਂ ਇੱਦਾਂ ਹੀ ਹੈ ਜੀ।
ਤੇ ਮੰਨ ਲਓ ਬਾਈ ਚਾਂਸ ਜਦੋਂ ਇੱਥੇ ਬਾਰਿਸ਼ ਵਗੈਰਾ ਆ ਜਾਂਦੀ ਆ, ਫਿਰ ਕੀ ਹਾਲਾਤ ਹੁੰਦੇ ਆ ਭਾਜੀ?
ਹਾਂਜੀ, ਹਾਂਜੀ। ਇਹ ਫਿਰ ਪਾਣੀ ਚੜ੍ਹ ਜਾਂਦਾ, ਸਾਨੂੰ ਦਿੱਕਤ ਹੋ ਜਾਂਦੀ ਹੈ, ਰਸਤਾ ਰੁੜ੍ਹ ਜਾਂਦਾ। ਇਹ ਦੇਖੋ ਤਾਂ ਇਹ ਵੀ ਰੁੜ੍ਹ ਗਿਆ ਜੀ।
ਅੱਛਾ ਜੀ।
ਹਾਂਜੀ, ਹਾਂਜੀ। ਇਹ ਸਾਰਾ ਰੁੜ੍ਹ ਗਿਆ ਜੀ, ਨਾ ਇੱਥੇ ਗੱਡੀ ਮੋਟਰ ਆਉਣ ਨੂੰ ਰਸਤਾ ਹੀ ਨਹੀਂ ਰਿਹਾ ਜੀ।
ਅੱਛਾ ਜੀ।
ਇਹ ਤੁਸੀਂ ਅਗਲਾ ਮੋੜ ਦੇਖੋ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਆਹ ਜਿੱਦਾਂ ਕਾਫੀ ਖਰਾਬ ਆ ਰਸਤਾ ਨਾ।
ਹਾਂਜੀ।
ਇਹ ਬਾਰਿਸ਼ ਕਿੰਨੇ ਕੁ ਦਿਨ ਪਹਿਲਾਂ ਹੋਈ ਆ ਭਾਜੀ ਇੱਥੇ?
ਇਹ 2-3 ਦਿਨ ਹੀ ਹੋਏ ਆ ਜੀ।
ਅੱਛਾ ਜੀ।
ਅੱਜ ਵੀ ਹੋਈ ਆ ਬਾਰਿਸ਼। ਅੱਜ ਤਾਂ ਥੋੜ੍ਹੀ ਹੋਈ ਆ ਜੀ। ਇਹ ਦੇਖ ਲਓ ਜੀ, ਇੱਥੇ ਆਉਣ ਨੂੰ ਰਸਤਾ ਹੈ ਹੀ ਨਹੀਂ।
ਇਹ ਤਾਂ ਬਿਲਕੁਲ ਹੀ ਖਰਾਬ ਹੋ ਗਿਆ ਭਾਜੀ।
ਇੱਥੋਂ ਨਿਕਲ ਨਹੀਂ ਸਕਦਾ,
ਭਾਜੀ, ਮੋਟਰਸਾਈਕਲ ਨਹੀਂ ਜਾ ਸਕਦਾ। ਨਿਆਣੇ ਕਿੱਦਾਂ ਸਕੂਲੇ ਪੜ੍ਹਨ ਜਾਂਦੇ ਹੋਣਗੇ, ਮੈਂ ਤਾਂ ਇਸ ਗੱਲ ਤੇ ਹੈਰਾਨ ਆ।
ਬੜੀ ਔਖਾ ਹੀ ਹੈ ਜੀ।
ਹਨਾ ਜੀ?
ਹਾਂਜੀ, ਹਾਂਜੀ।
ਨਿਆਣਿਆਂ ਦਾ ਸਕੂਲ ਚ ਘਰਾਂ ਦੇ ਵਿੱਚ ਕਿੱਦਾਂ ਆਲੇ ਦੁਆਲੇ।
ਹਾਂਜੀ।
ਇਹ ਬਾੜ ਕਿਉਂ ਲਾਉਂਦੇ ਆ ਭਾਜੀ ਇੱਦਾਂ ਇਹ?
ਇਹ ਬਾੜ ਆਪਣੀ ਖੇਤੀ ਵਾਸਤੇ ਜੀ। ਇਹ ਲੋਕਾਂ ਨੇ ਜ਼ਮੀਨਾਂ ਦਿੱਤੀਆਂ, ਲੋਕਾਂ ਨੇ ਦਾਨ ਕੀਤਾ ਵੀ ਸੜਕ ਬਣਨੀ ਚਾਹੀਦੀ ਸਾਡੇ ਪਿੰਡ ਦੇ ਵਿੱਚ।
ਅੱਛਾ ਜੀ।
ਇਹ ਲੋਕਾਂ ਨੇ।
ਅੱਛਾ ਜੀ।
ਤਾਂ ਕੋਈ ਇਹਦਾ ਉਹ ਨਹੀਂ ਕੀਤਾ, ਫਿਰ ਉਹਨਾਂ ਦੀ ਨਾ ਉਹਨਾਂ ਨੂੰ ਡੰਗੇ ਲੱਗ ਗਏ ਆ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਭਾਜੀ ਖੂਹ ਆ ਜੀ?
ਹਾਂਜੀ, ਇਹ ਖੂਹ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਪੁਰਾਣੇ ਖੂਹ ਲੱਗਦੇ ਮੈਨੂੰ।
ਇਹ ਪੁਰਾਣੇ ਮੁਸਲਮਾਨਾਂ ਦੇ ਬਾਰੇ ਦੇ ਖੂਹ ਹੈ ਜੀ।
ਇਹ ਚੱਲਦੇ ਆ ਹੁਣ?
ਹਾਂਜੀ, ਹਾਂਜੀ।
ਭਾਜੀ, ਪਿੰਡ 'ਚ ਖੂਹ ਬਹੁਤ ਆ।
ਹਾਂਜੀ, ਹਾਂਜੀ, 11 ਖੂਹ ਹੈ ਜੀ।
ਅੱਛਾ ਜੀ। ਹਾਂਜੀ। ਪਿੰਡ 'ਚ?
ਹਾਂਜੀ, 11।
ਸਾਰੇ ਵਰਕਿੰਗ ਆ?
ਹਾਂਜੀ।
ਅੱਛਾ ਜੀ। ਤੇ ਇਹ ਜਿਹੜੀ ਰੋਡ ਜਾਂਦੀ ਆ ਹੁਣ?
ਹਾਂਜੀ, ਇਹ ਧਰਮਪੁਰ ਨੂੰ ਜਾਂਦਾ ਜੀ ਰਸਤਾ।
ਅੱਛਾ ਜੀ।
ਹਾਂਜੀ, ਹਾਂਜੀ। ਇਹ ਸਾਡਾ ਸਕੂਲ ਆ ਗਿਆ ਜੀ। ਹਾਂਜੀ, ਇਹ ਦੇਖੋ ਜੀ, ਇਹ ਦਿੱਕਤ ਬੱਚਿਆਂ ਨੂੰ ਕਿੰਨੀ ਔਖੀ ਹੈ ਜੀ। ਰੇਤ ਹੀ ਰੇਤ, ਇੱਥੇ ਪੈਰ ਸਾਰੇ ਮਿੱਟੀ ਨਾਲ ਲਿਬੜ ਜਾਂਦੇ ਆ।
ਅੱਛਾ ਜੀ।
ਇਹ ਇੱਧਰ ਇਹ ਦੇਖੋ, ਇਹ ਮਕਾਨ ਦਾ ਜਿਹੜਾ ਡੰਗਾ ਇੱਥੇ ਹੈ ਨਹੀਂ।
ਅੱਛਾ ਜੀ।
ਹਾਂਜੀ, ਹਾਂਜੀ।
ਭਾਜੀ, ਜਿਹੜੀ ਇੱਕ ਸਟੋਰੀ ਇੱਥੇ ਸਾਨੂੰ ਪਤਾ ਲੱਗੀ ਸੀ, ਦੋ ਔਰਤਾਂ ਨੂੰ
ਹਾਂਜੀ, ਹਾਂਜੀ, ਬਾਘ ਨੇ ਖਾਧਾ ਸੀ।
ਉਹ ਕੀ ਗੱਲ ਹੋਈ ਸੀਗੀ ਜੀ?
ਉਹ ਜੰਗਲ ਨੂੰ ਗਏ ਸੀਗੇ।
ਅੱਛਾ ਜੀ।
ਆਪਣੇ ਪੱਠੇ ਲੈਣ।
ਅੱਛਾ ਜੀ।
ਉਹ ਕਰਕੇ ਫਿਰ ਉੱਥੇ ਬਾਘ ਅੱਗੇ ਬੈਠਾ ਸੀ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਬਾਘ ਨੇ ਉਹਨਾਂ ਨੂੰ ਢਾਹ ਲਿਆ ਸੀ। ਅੱਛਾ ਜੀ। ਖਾ ਲਿਆ ਸੀ, ਥੋੜ੍ਹਾ ਥੋੜ੍ਹਾ ਮੁੱਚ ਮਾਰਤੇ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਹੁਣ ਉਹ ਔਰਤਾਂ ਠੀਕ ਆ ਜੀ?
ਹਾਂਜੀ, ਉਹ ਔਰਤਾਂ ਹੁਣ ਠੀਕ ਆ ਜੀ।
ਅੱਛਾ ਜੀ।
ਹਾਂਜੀ। ਇਹ ਆ ਸਾਡੀਆਂ ਸਮੱਸਿਆ।
ਅੱਛਾ ਜੀ।
ਹਾਂਜੀ।
ਤੇ ਭਾਜੀ, ਇਹ ਜਿਹੜਾ ਪਿੰਡ ਵਾ ਤੇ ਇਹ ਆਪਣੇ hoshairpur ਡਿਸਟ੍ਰਿਕਟ ਅੰਡਰ ਹੀ ਆਉਂਦਾ ਆ?
ਹਾਂਜੀ, ਹਾਂਜੀ।
ਤੇ ਸਾਰਾ ਹੀ ਜੰਗਲ ਆ ਭਾਜੀ ਇਹ?
ਹਾਂਜੀ, ਸਾਰਾ ਹੀ ਜੰਗਲ ਹੈ ਜੀ।
ਅੱਛਾ ਜੀ।
ਹਾਂਜੀ।
ਬਹੁਤ ਔਖਾ ਆ ਭਾਜੀ ਰਹਿਣਾ ਤੇ ਏਦਾਂ ਤਾਂ।
ਬੜਾ ਔਖਾ ਜੀ, ਦੇਖੋ ਤੁਸੀਂ ਹਾਲਤਾਂ ਕਿੱਦਾਂ ਦੀਆਂ ਸਾਡੇ, ਕਿੱਕੜੀ ਦੂਰ ਮਕਾਨ ਹੈ।
ਹਾਂਜੀ।
ਹਾਂਜੀ।
ਤੇ ਇਹ ਬਾੜ ਵੀ ਤਾਂਹੀਓ ਲੋਕੀ ਲਾਉਂਦੇ ਆ ਕਿ ਚੱਲ ਜੰਗਲ ਦੇ ਵਿੱਚ ਹੈ ਨਾ ਜਾਨਵਰ ਆਉਂਦਾ ਹੋਣਾ।
ਜਾਨਵਰ ਨਾ ਆਉਣ ਸਾਡੇ ਜੀ, ਜਾਨਵਰ ਹੈਗੇ ਆ ਜੀ ਕੋਈ।
ਤੇ ਭਾਜੀ, ਬਾਬਾ ਜੀ ਹੁਣੀ ਦੱਸ ਰਹੇ ਸੀਗੇ ਪਿੱਛੇ ਕਿ ਨਿਆਣੇ ਦੇ ਰਿਸ਼ਤਾ ਕਰਨਾ ਬਹੁਤ, ਮੁੰਡਿਆਂ ਦੇ ਵਿਆਹ ਹੀ ਨਹੀਂ ਹੋ ਰਹੇ।
ਬੜਾ ਔਖਾ ਹੀ ਹੈ ਜੀ ਇਹ ਰਸਤਾ ਕਰਕੇ। ਦੁਨੀਆ ਜਿਹੜਾ ਆਂਦਾ ਉੱਥੋਂ ਮੁੜ ਜਾਂਦੇ ਆ, ਕਹਿੰਦੇ ਇੱਧਰ ਰਸਤਾ ਹੀ ਹੈ ਨਹੀਂ, ਇੱਧਰ ਨਹੀਂ ਆਈ ਕੁੜੀ ਨੂੰ ਦੇਣਾ।
ਅੱਛਾ ਜੀ।
ਹਾਂਜੀ, ਇਹ ਦੇਖੋ ਜੀ, ਇਹ ਰਸਤਾ ਖਰਾਬ ਹੈ ਜੀ।
ਇਹ ਪਿੰਡ ਦੇ ਫਿਰ ਹੁਣ ਸਾਰੇ ਮੁੰਡੇ ਕੁਆਰੇ ਹੀ ਆ ਜੀ?
ਹਾਂਜੀ, ਹਾਂਜੀ, 10, ਇਹ ਵੀ ਇਹ 15, ਇਹ 18-19 ਮੁੰਡੇ ਕੁਆਰੇ ਆ ਜੀ।
ਅੱਛਾ ਜੀ।
ਜਿੱਥੇ ਵੀ ਅਸੀਂ ਰਿਸ਼ਤੇ ਦੀ ਗੱਲ ਕਰਦੇ, ਰਸਤਾ ਕਰਕੇ ਮੁੱਕਰ ਜਾਂਦੇ ਜੀ।
ਅੱਛਾ ਜੀ।
ਹਾਂਜੀ।
ਇਹ ਹੁਣ ਰਸਤਾ ਕਿੱਧਰ ਨੂੰ ਜਾਂਦਾ ਜੀ?
ਇਹ ਧਰਮਪੁਰ ਨੂੰ ਗਿਆ, ਇਹ ਝਰੇੜ ਨੂੰ ਗਿਆ ਜੀ। ਕੋਈ ਇੱਥੇ ਜਾਣ ਨੂੰ ਗੱਡੀ ਮੋਟਰ ਹੈ ਨਹੀਂ ਜੀ, ਜਾਣ ਨੂੰ ਰਸਤਾ ਹੀ ਨਹੀਂ ਰਿਹਾ ਜੀ। ਇੱਥੇ ਕੋਈ ਮੁੜ ਲੈਂਦੇ ਆ।
ਹਾਂਜੀ। ਤੇ ਭਾਜੀ, ਜਿੱਦਾਂ ਨਾਲ ਵਾ, ਇੱਥੇ ਜਾਨਵਰ ਤਾਂ ਆਉਂਦਾ ਰਹਿੰਦਾ?
ਹਾਂਜੀ, ਜਾਨਵਰ ਆਉਂਦੇ ਜੀ। ਰਾਤ ਨੂੰ ਨਿਕਲ ਨਹੀਂ ਸਕਦੇ ਜੀ, ਉਹ ਚੀਤੇ ਪੈਂਦੇ ਆ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਆਪਣਾ ਕਦੀ ਟੱਕਰਾ ਹੋਇਆ ਏਦਾਂ?
ਇਹ ਕਈਆਂ ਦਾ ਹੋਇਆ, ਸਾਡਾ ਤਾਂ ਨਹੀਂ ਹੋਇਆ ਜੀ, ਤਾਂ ਬੰਦਿਆਂ ਨੂੰ ਕਈਆਂ ਨੂੰ ਟੱਕਰਿਆ ਜੀ।
ਅੱਛਾ ਜੀ।
ਹਾਂਜੀ, ਹਾਂਜੀ। ਜਿਹੜਾ ਦੇਖ ਕੇ ਉਹਨੂੰ ਜਾਂਦਾ, ਉਹ ਮੁੜ ਕੇ ਰਾਤ ਨੂੰ ਜਾਂਦਾ ਹੀ ਨਹੀਂ, ਵਣ 'ਚ ਨਹੀਂ ਜਾਂਦਾ, ਉਹ ਡਰਨਾ ਉਹਨੇ, ਪੈਣੇ ਦਾ ਉਹਦਾ ਖਤਰਾ।
ਭਾਜੀ, ਵੰਨ ਸੁਵੰਨੇ ਘਰ ਵਾ, ਜਿੱਦਾਂ ਪੁਰਾਣੇ ਘਰ ਹਜੇ ਤੱਕ ਵੀ ਹੈਗੇ ਆ।
ਇਹਨਾਂ 'ਚ ਵੀ ਆ ਸਕਦਾ ਉਹ। ਹਾਂ ਜੀ, ਪੁਰਾਣੇ ਹੈਗੇ ਜੀ ਘਰ, ਇਹ ਖੁੱਲ੍ਹਾ ਜੀ ਡੰਗਰਾਂ ਵਾਸਤੇ।
ਹਾਂਜੀ।
ਹਾਂਜੀ।
ਪਰ ਇਹ ਗੱਲ ਆ ਕਿ ਹਜੇ ਤੱਕ ਵੀ ਗਰੀਬੀ ਕਿੰਨੀ ਆ ਪਿੰਡ ਦੇ ਵਿੱਚ।
ਹਾਂਜੀ, ਗਰੀਬੀ ਬਹੁਤ ਹੈ ਜੀ।
ਆਹ ਦੇਖੋ ਕਿੱਦਾਂ ਘਰ ਜਿਹੜੇ ਆ ਲੋਕਾਂ ਨੇ ਹਜੇ ਤੱਕ ਆਪਣੇ ਕੀਤਾ ਆ।
ਸਾਰੇ ਇੱਥੇ ਨਰੇਗਾ ਵਾਲੇ ਬੰਦੇ ਆ ਜੀ, ਗਰੀਬ ਬੰਦੇ ਆ।
ਅੱਛਾ ਜੀ।
ਹਾਂਜੀ, ਛੇ ਸੱਤ ਮੁਲਾਜ਼ਮ ਹੈ ਜੀ ਇੱਥੇ, ਬਾਕੀ ਸਾਰੇ ਦਿਹਾੜੀਦਾਰ ਬੰਦੇ ਆ ਜੀ।
ਠੀਕ ਆ।
ਹਾਂਜੀ, ਹਾਂਜੀ।
ਤੇ ਭਾਜੀ, ਕਦੀ ਫਿਰ ਆਪਾਂ ਨੂੰ ਏਦਾਂ ਨਹੀਂ ਹੋਇਆ ਕਿ ਆਪਾਂ ਪਿੰਡ ਛੱਡ ਦਈਏ, ਛੱਡ ਕੇ ਚੱਲ ਜਾਈਏ ਕਿਸੇ ਪਾਸੇ?
ਹੁਣ ਜਾਈਏ ਕਿੱਥੇ, ਗਰੀਬੀ ਹੋਏ, ਜੇ ਪੈਸਾ ਸਾਡੇ ਲੋਕਾਂ ਕੋਲ ਨਾ ਹੈ ਨਹੀਂ ਜਿਹੜਾ ਅਸੀਂ ਇੱਥੋਂ ਪਿੰਡ ਛੱਡ ਕੇ ਅੱਗੇ ਜ਼ਮੀਨਾਂ ਲੈ ਲਈਏ।
ਅੱਛਾ ਜੀ।
ਪੈਸੇ ਦੀ ਘਾਟ ਕਰਕੇ ਲੋਕੀ ਨਹੀਂ ਜਾ ਸਕਦੇ।
ਅੱਛਾ ਜੀ।
ਹਾਂਜੀ।
ਠੀਕ ਆ ਜੀ।
ਇਹ ਧਰਮਪੁਰ ਨੂੰ ਰੋਡ ਗਿਆ ਜੀ।
ਇਹ ਧਰਮਪੁਰ ਨੂੰ ਰੋਡ ਚਲਾ ਗਿਆ ਜੀ।
ਇੱਥੋਂ ਕੋਈ ਲੈ ਕਰ ਲਓ ਹਨਾ।
ਚੱਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਭਾਜੀ, ਕੀ ਨਾਂ ਜੀ ਆਪਣਾ?
ਬਲਦੇਵ ਸਿੰਘ ਜੀ।
ਇਹ ਆਪਣਾ ਕਿਹੜਾ ਪਿੰਡ ਆ ਜੀ?
ਦੇਹਰੀਆਂ ਜੀ।
ਤੇ ਭਾਜੀ, ਇਹ ਮੈਂ ਜੋ ਰਸਤੇ ਚੋਂ ਆਇਆ, ਇਹ ਖੱਡ ਦੇ ਵਿੱਚ, ਇਹ ਸਦਾ ਹੀ ਇਦਾਂ ਰਹਿੰਦਾ ਆ ਜੀ, ਜਿੱਦਾਂ ਨਾ ਇੱਥੇ ਰਸਤਾ ਆ ਕੋਈ, ਕਿ ਚਾਰ ਪੰਜ ਵਾਰੀ ਸਾਡਾ ਮੋਟਰਸਾਈਕਲ ਸਲਿੱਪ ਹੋ ਗਿਆ ਨਾ ਇੰਨੀ ਰੇਤਾ ਦੇ ਵਿੱਚ। ਇਹ ਤੁਹਾਨੂੰ ਦਿੱਕਤ, ਕਿਹੜੀਆਂ ਕਿਹੜੀਆਂ ਦਿੱਕਤਾਂ ਆ ਰਹੀਆਂ ਭਾਜੀ?
ਦੇਖੋ ਜੀ, ਜਦੋਂ ਸਾਡੀ ਆਪਣੀ ਹੋਸ਼ ਵਿੱਚ ਇੱਕ 40, 45, 50 ਸਾਲ ਦੇ ਲਗਭਗ ਉੱਪਰ ਹੋ ਗਿਆ। ਅੱਛਾ ਜੀ। ਅਸੀਂ ਏਦਾਂ ਦਾ ਮਾਹੌਲ ਦੇਖਿਆ ਤੇ ਸਾਡੇ ਸੜਕ ਦੀ ਪ੍ਰੋਬਲਮ ਜਿਹੜੀ ਹੈਗੀ, ਆਉਣ ਜਾਣ ਦਾ ਸਾਧਨ ਬਿਲਕੁਲ ਸਹੀ ਨਹੀਂ ਹੈਗਾ।
ਅੱਛਾ ਜੀ।
ਤੇ ਆਉਣ ਜਾਣ ਦਾ ਸਾਡੇ ਬੱਚਿਆਂ ਵਾਸਤੇ ਵੀ, ਔਰ ਜਾਣ ਨੂੰ hoshairpur ਜਾਂ ਕਿਤੇ ਵੀ ਜਾਣਾ, ਸਾਡਾ ਬਲਾਕ ਲੁਧਿਆਣਾ ਪਊਗਾ, hoshairpur ਪੈਂਦੇ, ਤਹਿਸੀਲ ਹੁੰਦੀ ਆ।
ਠੀਕ ਹੈ ਜੀ।
ਕਿਤੇ ਪਾਸੇ ਸਾਨੂੰ ਕੋਈ ਸਾਧਨ ਨਹੀਂ ਹੈਗਾ, ਸਾਡੇ ਵਾਸਤੇ ਮੁਸ਼ਕਲਾਂ ਹੀ ਮੁਸ਼ਕਲਾਂ। ਬੱਚੇ ਸਾਡੇ ਸਕੂਲਾਂ ਤੇ ਜਾਂਦੇ, ਉਹ ਪੈਦਲ ਜਾਂਦੇ, ਉਹਨਾਂ ਨੂੰ ਬੜੀ ਇੱਥੇ ਵੀ ਹੈਗਾ, ਧਰਮਪੁਰ ਜਾਣਾ ਪੈਂਦਾ ਸਾਹਿਬ।
ਸਕੂਲ ਇੱਥੇ ਹੈਗਾ ਆ? ਅੱਛਾ, ਇੱਥੇ ਸਕੂਲ ਛੋਟਾ ਹੋਣਾ, ਪ੍ਰਾਇਮਰੀ ਸਕੂਲ ਹੋਣਾ ਆ ਜੀ।
4 ਕਿਲੋਮੀਟਰ ਦੇ ਤੁਰ ਕੇ ਜਾਂਦੇ ਬੱਚੇ।
ਅੱਛਾ ਜੀ।
ਨਾ ਕੋਈ ਬੱਸ ਆ, ਨਾ ਕੋਈ ਹੋਰ ਚੀਜ਼।
ਬੱਸ ਭਾਜੀ ਕਿੱਦਾਂ ਆ ਜਾਊਗੀ? ਇੱਥੇ ਤਾਂ ਮੋਟਰਸਾਈਕਲ ਨਹੀਂ ਲੰਘਦਾ।
ਨਹੀਂ ਆ ਸਕਦਾ।
ਕਿਉਂ ਜੀ?
ਹਾਂਜੀ।
ਤੇ ਬੱਸ ਲੰਘਣਾ ਤਾਂ ਬਹੁਤ ਔਖਾ ਆ।
ਜੀ। ਤੇ ਸੜਕ ਨਾ ਤਾਂ ਸਰਕਾਰ ਨੇ ਅਜੇ ਤੱਕ ਸਾਨੂੰ ਇੱਧਰ ਏਰੀਏ 'ਚ ਲੋਕਾਂ ਨੇ ਦੇਖਿਆ।
ਭਾਜੀ, ਪੁਰਾਣੀਆਂ ਸਰਕਾਰਾਂ ਆਈਆਂ, ਕਦੀ ਕਿਸੇ ਨੂੰ ਕਿਹਾ ਨਹੀਂ ਤੁਸੀਂ ਕਿ ਸੜਕ ਬਣਾ ਕੇ ਦਿਓ?
ਬਹੁਤ ਕੁਝ ਕਿਹਾ, ਕਈਆਂ ਨੇ ਸੁਣੀ ਨਹੀਂ ਇੱਥੇ ਕਿਸੇ ਨੇ।
ਅੱਛਾ ਜੀ।
ਹਾਂਜੀ।
ਤੇ ਹੁਣ ਸਰਕਾਰ ਬਣੀ ਆ?
ਹੁਣ ਬਣਾਈ ਹੈ ਜੀ, ਬਣੀ ਹੈ ਜੀ, ਹੁਣ ਵੀ ਸਾਡੇ ਨਹੀਂ ਆਏ। ਸਾਡੇ ਹੁਣ ਇੱਥੇ ਸਾਡੇ ਰਾਜ, ਉਹ ਕੀ ਨਾਮ ਉਹਦਾ, ਰਾਜ ਕੁਮਾਰ ਜੀ।
ਹਾਂਜੀ।
ਹਾਂਜੀ, ਜਿਹੜਾ ਐਮਪੀ ਬਣੇ ਨੇ, ਉਹ ਆਏ, ਉਹਨਾਂ ਨੇ ਸੜਕ ਬਾਰੇ ਦੇਖਿਆ, ਉਹਨਾਂ ਨੇ ਹਕੀਕਤ ਦੇਖੀ, ਕਹਿੰਦਾ ਉਹਨਾਂ ਨੇ ਵੀ ਦੇਖਿਆ ਵੀ ਇੱਥੇ ਦੀ ਸਹੂਲਤ ਜਿਹੜੀ ਨਹੀਂ ਹੈਗੀ ਮਿਲੀ ਕੋਈ ਲੋਕਾਂ ਨੂੰ।
ਅੱਛਾ ਜੀ।
ਤੇ ਸਾਡੇ ਲੋਕਾਂ ਲਈ ਗੰਭੀਰ ਹੈਗੀ, ਕੋਈ ਬੱਚੇ ਹੈਗੇ, ਤਗੜੇ ਮੁੰਡੇ ਵੀ ਹੋ ਗਏ, ਉਹਨਾਂ ਦੀ ਵਿਆਹ ਬੂਹਣ ਦੀ ਸਮੱਸਿਆ ਹੈਗੀ। ਅੱਛਾ ਜੀ। ਕੁੜੀਆਂ ਲੋਕ, ਕੁੜੀਆਂ ਲਈ ਲੈਂਦੇ ਆ, ਮੁੰਡੇ ਕਿ ਨਹੀਂ ਲੈਣੇ?
ਭਾਜੀ ਹੁਣਾਂ ਨੂੰ ਦਿਓ ਜੀ ਮਾਈਕ। ਭਾਜੀ, ਕੀ ਕਹਿੰਦੇ ਸੀਗੇ ਜੀ?
ਮੈਂ ਕਿਹਾ ਸਾਡੇ ਪਿੰਡਾਂ ਦੇ ਵਿੱਚ 30 ਮੁੰਡੇ ਕੁਆਰੇ ਆ ਜੀ। ਇਸ ਕਰਕੇ, ਸੜਕ ਕਰਕੇ, ਸਮੱਸਿਆ ਕਰਕੇ ਰਹਿ ਗਏ ਆ ਮੁੰਡੇ।
ਅੱਛਾ ਜੀ।
ਜਿੱਥੇ ਵੀ ਅਸੀਂ ਰਿਸ਼ਤੇ ਦੀ ਗੱਲ ਕਰਦੇ ਆ, ਹਾਂਜੀ, ਉਹ ਸਾਨੂੰ ਜਿੱਲੇ ਪੁੱਛਦੇ ਆ ਤੇ ਉਹ ਕਹਿੰਦੇ ਤੁਹਾਡੇ ਰਸਤਾ ਹੀ ਹੈ ਨਹੀਂ ਜੀ।
ਅੱਛਾ ਜੀ। ਫਿਰ ਤਾਂ ਕੁੜੀਆਂ ਜੇ ਧੀ ਧਿਆਣੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਕੌਣ ਰਿਸ਼ਤਾ ਕਰੂਗਾ, ਕਿਹੜਾ ਆਊਗਾ ਨਾ ਜੀ?
ਉਹ ਵੀ ਔਖਾ ਹੀ ਹੈ ਜੀ। ਹਾਂਜੀ, ਹਾਂਜੀ।
ਕੋਈ ਵੀ ਨਹੀਂ।
ਬਿਲਕੁਲ ਜੀ।
ਹਾਂਜੀ, ਲੜਕੀਆਂ ਨੂੰ ਵੀ ਔਖੀ ਹੋ ਗਈ ਹੈ ਜੀ।
ਅੱਛਾ ਜੀ।
ਹਾਂਜੀ, ਹਾਂਜੀ। ਤੁਸੀਂ ਦੇਖਿਆ ਹੋਣਾ ਸਾਡੇ ਸੜਕ ਜਿਹੜੀ ਹੈ ਸਾਰੀ ਇਹ ਰੁੜ੍ਹ ਗਈ ਹੈ।
ਹਾਂਜੀ।
ਜਾਣ ਨੂੰ ਵੀ ਦਿੱਕਤ ਹੋ ਗਈ ਹੈ ਸਾਨੂੰ ਆਉਣ ਜਾਣ ਦੀ। ਸਾਡੇ
ਇਹ ਕਿੰਨੇ ਕਿਲੋਮੀਟਰ ਦਾ ਏਰੀਆ ਜਿਹੜਾ ਭਾਜੀ ਇਦਾਂ ਹੀ ਆ ਜੀ?
ਇਹ ਸਾਡਾ 8-9 ਕਿਲੋਮੀਟਰ ਦਾ ਜੀ।
ਅੱਛਾ ਜੀ।
ਜਿਹੜਾ ਮਨੋਤਿਆਂ ਨਾਲ ਹੈ।
ਅੱਛਾ ਜੀ।
ਹਾਂਜੀ, ਹਾਂਜੀ। ਤੇ ਬਾਕੀ ਧਰਮਪੁਰ ਨੂੰ ਸੀਗਾ ਸਾਡਾ 2 ਕਿਲੋਮੀਟਰ ਟੋਟਾ ਬਣਿਆ।
ਅੱਛਾ ਜੀ।
ਜਿਹਦੇ ਵਿੱਚ ਨਿਸ਼ਾਨ ਨਹੀਂ ਰਿਹਾ ਜੀ ਸੜਕ ਦਾ ਜੀ।
ਉਹ ਵੀ ਖਰਾਬ ਹੋ ਗਈ।
ਹਾਂਜੀ, ਸਾਰੀ ਟੁੱਟ ਗਈ ਹੈ ਜੀ।
ਜੇ ਸਾਨੂੰ ਇੱਥੋਂ ਦੇਹਰੀਆਂ ਦਾ ਔਰ ਧਰਮਪੁਰ ਸਾਨੂੰ ਮਨੋਤਾ ਸੂਟ ਮਿਲ ਜਾਵੇ, ਸੜਕ ਮਿਲ ਜਾਵੇ ਜੀ, ਤਾਂ ਸਾਨੂੰ ਥੋੜ੍ਹੀ ਬਹੁਤ ਸਹੂਲਤ ਹੈ।
ਹਾਂਜੀ।
ਇੱਕ ਤੇ ਸਾਡੇ ਡਾਕਟਰ ਸਾਹਿਬ ਕੋਈ ਨਹੀਂ,
ਡਿਸਪੈਂਸਰੀ ਵੀ ਹੈ
ਹਾਂਜੀ, ਡਿਸਪੈਂਸਰੀ ਹੈਗੀ ਉੱਥੇ ਕੋਈ।
ਬਿਮਾਰ ਹੋ ਜਾਏ ਬੰਦਾ ਮਰ ਸਕਦਾ।
ਸਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ ਜਿਹਦੇ ਤੇ 30-35 ਲੱਖ ਰੁਪਇਆ ਲੱਗਾ ਜੀ, ਉੱਥੇ ਕੋਈ ਡਾਕਟਰ ਨਹੀਂ ਪੁੱਜਾ।
ਅੱਛਾ ਜੀ।
ਸਾਡੇ ਲੇਡੀ ਜਿਹੜੀ ਹੈ ਡਿਲੀਵਰੀ ਕੇਸ ਹੈ, ਉਹ ਸਾਨੂੰ ਮਨੋਤਿਆਂ ਜਾਣਾ ਪੈਂਦਾ ਜੀ।
ਮਨੋਤਿਆਂ ਜਾਂ ਪਰਵਾੜਾ।
ਤੇ ਉੱਥੇ ਜਾ ਕੇ ਟੀਕੇ ਲੱਗਦੇ ਜੀ।
ਅੱਛਾ ਜੀ।
ਹਾਂਜੀ, ਬਾਕੀ ਅਸੀਂ ਐਮਐਲਏ ਕੋਲ ਵੀ ਪਹੁੰਚੇ ਜੀ ਦੋ ਤਿੰਨ ਵਾਰੀ, ਉਹਨਾਂ ਨੇ ਮੌਕਾ ਦੇਖਿਆ।
ਅੱਛਾ ਜੀ।
ਤਾਂ ਉਹਨਾਂ ਨੇ ਸਾਡੀ ਐਡੀ ਗੌਰ ਨਹੀਂ ਕੀਤੀ ਸਾਡੇ ਪਿੰਡਾਂ ਬਾਰੇ, ਦੇਹਰੀਆਂ ਦੀ।
ਕਿਸੇ ਨੇ ਸਾਹਿਬ।
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ ਜਾਨਵਰ ਜੰਗਲੀ ਜਾਂ ਜਿੱਦਾਂ ਬਾਬਾ ਜੀ ਹੁਣੀ ਦੱਸਦੇ ਸੀਗੇ ਕਿ
ਸਾਡੇ ਬਾਘ ਚੀਤਾ ਜਿਹੜਾ, ਹਾਂਜੀ, ਇੱਥੇ ਕਾਫੀ ਹੈ, ਦੋ ਤਿੰਨ ਜਾਨਵਰ ਨੇ ਇਹ।
ਅੱਛਾ ਜੀ।
ਰਾਤ ਨੂੰ ਜਾਣਾ ਸਾਡਾ ਮੁਸ਼ਕਲ ਹੈ।
ਅੱਛਾ ਜੀ।
ਹਾਂਜੀ, ਹਾਂਜੀ। ਸਾਡੇ ਇੱਥੇ ਪਿੱਛੇ ਦੋ ਲੇਡੀ ਖਾ ਰਹੀਆਂ ਸੀ।
ਹਾਂਜੀ।
ਦੋ ਲੇਡੀ ਮੈਂ ਕਿਹਾ ਪਿੱਛੇ ਖਾਧੀਆਂ ਸੀ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਫਿਰ ਉਹ ਠੀਕ ਆ ਹੁਣ?
ਹਾਂਜੀ, ਹੁਣ ਸਮੱਸਿਆ ਇਹ ਹੋਈ ਸੜਕ ਬਾਰੇ ਆ ਜੀ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੀ ਦੇਹਰੀਆਂ ਦੀ ਬੇਨਤੀ ਸੁਣੀ ਜਾਏ।
ਬਿਲਕੁਲ ਜੀ।
ਹਾਂਜੀ, ਹਾਂਜੀ।
ਕਿਉਂਕਿ ਸੜਕ ਦੀ ਮੇਨ ਪ੍ਰੋਬਲਮ ਆ, ਬਹੁਤ ਔਖਾ।
ਹਾਂਜੀ, ਸੜਕ ਦੀ ਹੈ ਜੀ, ਬਾਕੀ
ਕਿਉਂਕਿ ਹੁਣ ਤਾਂ ਬਾਰਿਸ਼ ਨਹੀਂ ਹੈਗੀ, ਜਦੋਂ ਬਾਰਿਸ਼ ਹੋਊਗੀ ਫਿਰ ਤਾਂ ਬਹੁਤ ਔਖਾ ਹੋ ਜਾਣਾ।
ਫੇਰ ਔਖਾ ਹੋ ਜਾਣਾ ਜੀ।
ਮਾੜਾ ਮੋਟਾ ਰਸਤਾ ਬਣਾਣੇ ਦਾ ਮਹਿਕਮਾ ਨਹੀਂ ਬਣਦਾ।
ਮੰਨ ਲਓ ਜੇ ਸਾਡੇ ਇੱਥੇ 2 ਘੰਟੇ ਬਾਰਿਸ਼ ਲੱਗੇ, ਹਾਂਜੀ, ਤਾਂ ਸਾਡੇ 30-35 ਬੱਚੇ ਜਿਹੜੇ ਆ ਸਕੂਲ ਤੋਂ ਵੀ ਘਰ ਰਹਿ ਜਾਂਦੇ ਆ। ਨਹੀਂ ਜਾਂਦੀ ਉਹਨਾਂ ਦੀ, ਉਹ ਫਿਰ ਲੀਣੇ ਕਿੱਦਾਂ ਜੀ, ਨਾ ਕੋਈ ਬੱਸ, ਨਾ ਸਾਧਨ, ਨਾ ਆਪਣੇ ਕੋਲ, ਸਾਡੇ ਕੋਲ ਮਸ਼ੀਨਰੀ ਹੈ।
ਹਾਂਜੀ।
ਜਿੰਨੇ ਬੰਦੇ ਆ ਗਰੀਬ ਬੰਦੇ ਆ, ਇੱਥੇ ਕੋਈ ਨਰੇਗਾ ਦਾ ਕੰਮ ਹੈ ਨਹੀਂ ਜੀ।
ਅੱਛਾ ਜੀ।
ਹਾਂਜੀ, ਵਿਹਲੇ ਲੋਕ ਹੈਗੇ ਆ। ਹਾਂਜੀ, ਵਿਹਲਾ ਹੀ ਕੰਮ ਹੈ।